ਜਿਨ੍ਹਾਂ ਦੇ ਅੰਦਰ ਜਨੂਨ ਸੱਜਣਾ ਰੌਲਾ ਪਾਉਂਦਾ ਏ, ਨਿੱਕੀ ਨਿੱਕੀ ਗੱਲ ਤੇ ਅਸਮਾਨੀ ਚੜ੍ਹਦੇ ਨਹੀਂ ਹੁੰਦੇ। ਅੱਗ ਹੋਵੇ ਅੰਦਰ ਯਾਰੋ ਦੁਨੀਆ ਜਿੱਤਣ ਦੀ, ਉਹ ਬਾਹਲਾ ਫਿਰ ਮੋੜਾਂ ਉੱਤੇ ਖੜਦੇ ਨਹੀਂ ਹੁੰਦੇ। ਲਾ ਲੈਣ ਦੇ ਜ਼ੋਰ ਉਹ ਜਿੰਨਾ ਲਾਉਂਦੇ ਨੇ, ਲਾ ਲੈਣ ਦੇ ਜ਼ੋਰ ਸੰਧੂਆ ਜਿੰਨਾ ਲਾਉਂਦੇ ਨੇ, ਪਰ ਦੁੱਕੀਆਂ ਕੋਲੋਂ ਕਦੇ ਵੀ ਯੱਕੇ ਮਰਦੇ ਨਹੀਂ ਹੁੰਦੇ। ਯਾਰੋ ਦੁੱਕੀਆਂ ਕੋਲੋਂ ਕਦੇ ਵੀ ਯੱਕੇ ਹਰਦੇ ਨਹੀਂ ਹੁੰਦੇ। ਲੈ ਵੀ ਅੱਜ ਤੁਹਾਡੇ ਲਈ ਆ ਇੱਕ ਹੋਰ ਨਵਾਂ ਸੋਹਣਾ ਸੁਨੱਖਾ ਸੀਜ਼ਨ ਦਾ ਦੂਸਰਾ ਬਛੇਰਾ ਆਪਾਂ ਕੱਢ ਕੇ ਲੈ ਕੇ ਆਏ ਆ। ਸੀਜ਼ਨ ਦੀ ਤੁਹਾਨੂੰ ਪਤਾ ਹੈ ਕਿ ਸ਼ੁਰੂਆਤ ਹੋ ਚੁੱਕੀ ਹੈ ਤੇ ਬਾਹਲੇ ਸੋਹਣੇ ਸੁਨੱਖੇ ਘੋੜੇ ਹੁਣ ਤੁਹਾਨੂੰ ਆਪਣੇ ਆਮ ਤੋਂ ਖਾਸ ਪੇਜ ਤੇ ਵੇਖਣ ਨੂੰ ਅਕਸਰ ਹੀ ਮਿਲ ਜਿਆ ਕਰਨਗੇ। ਇਹ ਵਛੇਰੇ ਦਾ ਨਾਂ ਹੈ ਜੀ ਲਾਹੌਰੀਆ। ਤੇ ਪਹਿਲਾਂ ਤੇ ਤੁਹਾਡਾ ਬੜਾ ਧੰਨਵਾਦ ਹੈ, ਇਹਦੀ ਤਿੰਨ ਚਾਰ ਮਹੀਨੇ ਪਹਿਲਾਂ ਆਪਾਂ ਤੁਹਾਨੂੰ ਜਸਟ ਵਿਖਾਇਆ ਸੀ, ਅੱਜ ਆਪਾਂ ਲਾਂਚ ਕੀਤਾ ਵਿਛੇੜਾ। ਤੁਸੀਂ ਬਹੁਤ ਜ਼ਿਆਦਾ ਵੱਡਾ ਰਿਸਪੌਂਸ ਦਿੱਤਾ ਭਰਾਵਾਂ ਨੂੰ, ਇਸ ਕਰਕੇ ਤੁਹਾਡਾ ਫਿਰ ਤੋਂ ਧੰਨਵਾਦ ਹੈ। ਤੇ ਥੋੜੀ ਜੀ ਮੈਂ ਤੁਹਾਨੂੰ ਡਿਟੇਲ ਦੱਸ ਦਿੰਦਾ, ਬਾਕੀ ਗੱਲਾਂ ਬਾਤਾਂ ਆਪਾਂ ਇੰਟਰਵਿਊ ਦੇ ਵਿੱਚ ਕਰਨੀਆਂ। ਇਹਦਾ ਨਾਂ ਘੋੜੇ ਦਾ ਰੱਖਿਆ ਭਰਾਵਾਂ ਨੇ ਲਾਹੌਰੀਆ, ਜਿਉਣੇ ਘੋੜੇ ਦਾ ਪੁੱਤ ਹੈ, ਚੇਤਕ ਆ ਗਿਆ ਇਹਦਾ ਦਾਦਾ, ਤੇ ਉਮਰ ਹੈਗੀ ਹੈ ਇਕੱਤੀ ਮਹੀਨੇ ਤੇ ਹਾਈਟ ਹੈਗੀ ਹੈ ਸਤਾਹਠ ਪੁਆਇੰਟ ਪੰਜ, ਯਾਨੀ ਕਿ ਸਾਢੇ ਸਤਾਹਠ ਇਹਦੀ ਬਾਈ ਹੋਣਾ ਦੱਸੇ ਅਨੁਸਾਰ ਹਾਈਟ ਹੈ। ਮਾਂ ਹੈਗੀ ਹੈ ਸਾਲੀ ਵਾਲੀ ਲਾਈਨ ਦੀ, ਨੁਕਰੀ ਘੋੜੀ ਦਾ ਪੁੱਤ ਹੈ। ਤੇ ਬਾਈ ਹੋਣਾ ਨੇ ਜਿੰਨੀ ਫੀਸ ਦੱਸਣੀ ਉਹ ਤਾਂ ਆਪਾਂ ਵੀਡੀਓ 'ਚ ਵੇਖਾਂਗੇ, ਪਰ ਬਾਈ ਹੋਣਾ ਆਫਰ ਬੜਾ ਸੋਹਣਾ ਦਿੱਤਾ ਹੈ ਵੀ ਜਿੰਨੀ ਵਾਰ ਮਰਜ਼ੀ ਤੁਸੀਂ ਘੋੜੀ ਮੇਟ ਕਰਵਾਓ, ਇਹਨਾਂ ਵੱਲੋਂ ਕੋਈ ਨਾ ਨਹੀਂ ਹੋਊਗੀ, ਘੋੜੀ ਤੁਹਾਨੂੰ ਗੱਭਣ ਕਰਕੇ ਦੇਣਗੇ ਉਸੇ ਫੀਸ ਦੇ ਵਿੱਚ। ਪਰ ਸ਼ਰਤ ਇਹ ਹੈ ਕਿ ਘੋੜੀ ਸਾਫ਼ ਹੋਵੇ ਤੇ ਘੋੜੀ ਮੇਟ ਹੋਣ ਤੋਂ ਬਾਅਦ ਡੇਢ ਮਹੀਨੇ ਦੇ ਵਿੱਚ ਤੁਹਾਨੂੰ ਦੱਸਣਾ ਕਨਫਰਮ ਕਰਨਾ ਪਊਗਾ ਵੀ ਬਾਈ ਸਾਡੀ ਘੋੜੀ ਖਾਲੀ ਹੈ ਜਾਂ ਗੱਭਣ ਹੈ। ਤੇ ਤੁਹਾਡੇ ਕੋਲੇ ਉਸ ਤੋਂ ਬਾਅਦ ਦਸ ਮਹੀਨਿਆਂ ਦਾ ਟਾਈਮ ਹੈ, ਕਿਸੇ ਵੀ ਰੁੱਤ ਦੇ ਵਿੱਚ ਤੁਸੀਂ ਘੋੜੀ ਭਰਾਵਾਂ ਤੋਂ ਉਸੇ ਫੀਸ ਦੇ ਵਿੱਚ ਗੱਭਣ ਕਰਵਾ ਸਕਦੇ ਹੋ। ਬਾਕੀ ਦੂਜੀ ਗੱਲ ਇਹ ਹੈ ਕਿ ਜਿੱਦਾਂ ਪਹਿਲੀ ਵੀਡੀਓ ਨੂੰ ਤੁਸੀਂ ਪਿਆਰ ਦਿੱਤਾ ਹੈ ਤੇ ਚਾਰ ਗੁਣਾ ਵੱਧ ਪਿਆਰ ਇਸ ਵੀਡੀਓ ਨੂੰ ਦਿਓ, ਕਿਉਂਕਿ ਐਤਕੀ ਵੀ ਪਰਮ ਬਾਈ ਆਸਟ੍ਰੇਲੀਆ ਵਾਲੇ ਨੇ ਸਾਰੀ ਸੰਗਤ ਤੇ ਤੁਹਾਡੇ ਤੇ ਗੱਲ ਸਿੱਟੀ ਹੈ ਕਿ ਭਰਾ ਸਾਨੂੰ ਫੋਨ ਕਰਕੇ ਦੱਸਣ ਵੀ ਸਾਡੇ ਘੋੜੇ ਦੇ ਵਿੱਚ ਆ ਥੋੜੇ ਜਿਹੇ ਦਿਨਾਂ ਦੇ ਵਿੱਚ ਕੀ ਚੇਂਜਿੰਗ ਆਏ ਨੇ ਜਾਂ ਅੱਗੇ ਸਾਨੂੰ ਕੀ ਕਰਨਾ ਚਾਹੀਦਾ ਹੈ। ਤੁਹਾਡੇ ਫੋਨ ਦੀ ਬਹੁਤ ਦਿਲੋਂ ਬਾਈ ਨੂੰ ਚਾਹ ਕੇ ਜ਼ਰੂਰ ਉਡੀਕ ਰਹੂਗੀ। ਬਾਈ ਬੈਠਾ ਹੈ ਬਾਹਰ ਆਸਟ੍ਰੇਲੀਆ ਦੇ ਵਿੱਚ ਤੇ ਜ਼ਿਆਦਾਤਰ ਆਪਾਂ ਦੇਖਦੇ ਹਾਂ ਕਿ ਬਾਹਰ ਜਾ ਕੇ ਬੰਦਾ ਪੰਜਾਬ ਨਾਲੋਂ, ਪੰਜਾਬੀਅਤ ਨਾਲੋਂ, ਸ਼ੌਂਕ ਨਾਲੋਂ ਟੁੱਟ ਜਾਂਦਾ ਹੈ, ਪਰ ਇਹ ਘੋੜਿਆਂ ਦੇ ਸ਼ੌਂਕ ਕਰਕੇ ਬਾਈ ਆਪਣੀ ਮਿੱਟੀ ਨਾਲ ਜੁੜਿਆ ਹੋਇਆ ਹੈ। ਤੇ ਬਾਈ ਨੂੰ ਜੇ ਆਪਾਂ ਦੱਬ ਕੇ ਸਪੋਰਟ ਕਰਾਂਗੇ, ਉਹ ਵੀ ਜਿਹੜੇ ਭਰਾ ਹਜੇ ਸਾਡੇ ਐਨ ਆਰ ਆਈ ਵੀਰ ਜਾਂ ਕੁਛ ਸਾਡੇ ਇੱਥੋਂ ਵਾਲੇ ਭਰਾ ਵੀ ਘੋੜਿਆਂ ਦੇ ਵਿੱਚ ਆਉਣ ਬਾਰੇ ਸੋਚ ਰਹੇ ਨੇ, ਸ਼ੌਂਕ ਨਾਲ ਜੁੜਨਾ ਚਾਹੁੰਦੇ ਨੇ, ਉਹਨਾਂ ਨੂੰ ਵੀ ਵੱਡੀ ਸਪੋਰਟ ਤੁਹਾਡੀ ਮਿਲੂਗੀ ਜੇ ਆਪਾਂ ਇਹਨਾਂ ਭਰਾਵਾਂ ਨੂੰ ਸਪੋਰਟ ਕਰਦੇ ਹਾਂ। ਸੋ ਦੂਸਰੀ ਗੱਲ ਇਹ ਹੈ ਸੱਜਣੋ ਕਿ ਸੀਜ਼ਨ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਜਿਹੜੇ ਵੀ ਭਰਾ ਨੇ ਬੁਕਿੰਗ ਕਰਵਾਉਣੀ ਹੋਵੇ, ਕਿਉਂਕਿ ਅਗਲੇ ਮਹੀਨੇ ਦੀਆਂ ਤੇਰਾਂ ਚੌਦਾਂ ਬੁਕਿੰਗਾਂ ਸਾਡੇ ਕੋਲੇ ਹੋ ਚੁੱਕੀਆਂ ਨੇ ਤੇ ਮੁੜ ਕੇ ਡੇਟਾਂ ਫੁੱਲ ਹੋ ਜਾਂਦੀਆਂ, ਤੇ ਜੇ ਕਿਸੇ ਭਰਾ ਨੇ ਬੁਕਿੰਗ ਕਰਾਉਣੀ ਹੈ ਤੇ ਤੁਸੀਂ ਭਾਈ ਦਿੱਤੇ ਚੈਨਲ ਦੇ ਨੰਬਰ ਨਾਲ ਸੰਪਰਕ ਕਰ ਸਕਦੇ ਹੋ। ਜਿਨ੍ਹਾਂ ਭਰਾਵਾਂ ਨੇ ਪਿਛਲੀ ਵੀਡੀਓ ਸ਼ੇਅਰ ਕੀਤੀ, ਆਪਣਾ ਨਵਾਂ ਨਵਾਂ ਪੇਜ ਫੋਲੋ ਕੀਤਾ ਤੇ ਸੋਹਣੇ ਕਮੈਂਟ ਕੀਤੇ, ਉਹਨਾਂ ਵੀਰਾਂ 'ਚ ਕੁਝ ਭਰਾਵਾਂ ਦੇ ਨਾਮ ਨੇ ਜੀ ਆਲਮਜੀਤ ਸਿੰਘ, ਸੁਧੀਰ ਦੂਬੇ, ਪਰਵਿੰਦਰ ਬਾਠ, ਪੇਜ ਪੰਜਾਬ ਦਾ ਸੱਭਿਆਚਾਰ, ਸਰਪੰਚ ਸੁਰਿੰਦਰ ਕੰਬੋਜ, ਵਿੱਕੀ ਧਾਲੀਵਾਲ, ਮਲਕ ਸਿੰਘ ਸਿੱਧੂ, ਸਾਹਿਬ ਸਿੰਘ, ਸੁਖਦੇਵ ਸਿੰਘ, ਅਮਨਦੀਪ ਰਾਜਪੁਰੀਆ, ਗੁਰਦੀਪ ਕਾਲੋ, ਚਰਨੀ ਸਾਲਾਨਾ, ਪਹਿਲਵਾਨ ਗੁਰਸੇਵਕ ਸਿੰਘ, ਬਲਵਿੰਦਰ ਸਿੰਘ ਪੰਧੇਰ, ਸ਼ਿੰਦਾ ਬਰਾੜ, ਹਰਪ੍ਰੀਤ ਸਿੰਘ ਨੰਬਰਦਾਰ। ਆਜੋ ਕਰਦੇ ਹਾਂ ਗੱਲਬਾਤ, ਮਿਲਾਉਂਦੇ ਹਾਂ ਤੁਹਾਨੂੰ ਭਰਾਵਾਂ ਨਾਲ, ਦਿਖਾਉਂਦੇ ਹਾਂ ਘੋੜਾ। ਸ਼ੇਅਰ ਮਾਰ ਦਿਓ, ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਆਮ ਤੋਂ ਖਾਸ ਚੈਨਲ ਵੇਖ ਰਹੇ ਸਾਰੇ ਸੂਝਵਾਨ ਸਰੋਤਿਆਂ ਦਾ, ਸਾਰੇ ਭਰਾਵਾਂ ਦਾ ਇੱਕ ਵਾਰੀ ਤੋਂ ਫੇਰ ਸਵਾਗਤ ਹੈ ਤੇ ਜੀ ਆਇਆਂ ਆਖਦੇ ਹਾਂ। ਸੱਜਣੋ, ਅੱਜ ਤੁਹਾਨੂੰ ਉਹ ਘੋੜਾ ਵਿਖਾਇਆ ਹੈ ਜਿਹਨੂੰ ਲੋ ਭਰਾਵਾਂ ਨੇ ਕਹਿ ਕਹਿ ਕੇ, ਮੈਨੂੰ ਕਹਿ ਕਹਿ ਕੇ ਤੇ ਭਰਾਵਾਂ ਨੂੰ ਕਹਿ ਕਹਿ ਕੇ ਦੁਬਾਰਾ ਵੀਡੀਓ ਸ਼ੂਟ ਕਰਵਾਈ। ਉਹਦਾ ਇੱਕ ਰੀਜ਼ਨ ਇਹ ਵੀ ਸੀ ਕਿ ਪਿਛਲੀ ਵੀਡੀਓ ਬਹੁਤ ਵੱਡਾ ਰਿਸਪੌਂਸ ਆਇਆ, ਬਹੁਤ ਭਰਵਾਂ ਹੁੰਗਾਰਾ ਦਿੱਤਾ ਤੁਸੀਂ ਘੋੜੇ ਨੂੰ। ਬਾਕੀ ਦੇ ਆਪਾਂ ਭਰਾਵਾਂ ਤੋਂ ਵੀ ਪੁੱਛਾਂਗੇ ਵੀ ਕਿੱਦਾਂ ਦੇ ਭਰਾਵਾਂ ਨੇ ਇਹਨਾਂ ਨੂੰ ਫੋਨ ਕੀਤੇ ਜਾਂ ਕੀ ਗੱਲਾਂ ਬਾਤਾਂ ਹੋਈਆਂ ਜਾਂ ਕਿੱਦਾਂ ਦੀਆਂ ਘੋੜੀਆਂ ਤੇ ਛੱਡਿਆ ਜਾਂ ਨਹੀਂ ਛੱਡਿਆ। ਤੇ ਪਹਿਲਾਂ ਭਰਾਵਾਂ ਨੇ ਕੱਲਾ ਘੋੜਾ ਤੁਹਾਨੂੰ ਵਿਖਾਉਣ ਲਈ ਵੀਡੀਓ ਬਣਵਾਈ ਸੀ ਅੱਜ ਤੋਂ ਕੋਈ ਤਿੰਨ ਚਾਰ ਮਹੀਨੇ ਪਹਿਲਾਂ, ਤੇ ਅੱਜ ਘੋੜਾ ਅੱਜ ਤੋਂ ਤੁਹਾਡੀ ਕਚਹਿਰੀ 'ਚ ਰੱਖਤਾ, ਹੁਣ ਤੁਸੀਂ ਬਰੀਡਿੰਗ ਕਰਵਾ ਸਕਦੇ ਹੋ। ਯਾਨੀ ਕਿ ਅੱਜ ਤੋਂ ਘੋੜਾ ਭਰਾਵਾਂ ਨੇ ਲਾਂਚ ਕਰਤਾ, ਗੱਡੀ ਖਿੱਚਤੀ। ਤੇ ਹੁਣ ਜਿਹੜੇ ਵੀ ਭਰਾ ਉਤਾਵਲੇ ਬੈਠੇ ਸੀ, ਭਰਾਵਾਂ ਨੂੰ ਫੋਨ ਕਰਦੇ ਸੀ ਵੀ ਬਾਈ ਅਸੀਂ ਘੋੜੀਆਂ ਭਰਾਉਣੀਆਂ, ਤੇ ਉਹਨਾਂ ਲਈ ਖੁਸ਼ਖਬਰੀ ਹੈ ਬਾਈ ਜੀ, ਜਦੋਂ ਮਰਜੀ ਚੌਵੀ ਘੰਟੇ ਸਰਵਿਸ ਉਪਲਬਧ ਹੈ। ਇਹ ਘੋੜੇ ਤੋਂ, ਸੋਹਣੇ ਸੁਨੱਖੇ ਘੋੜੇ ਤੋਂ ਮੈਂ ਕਹਾਂ, ਉੱਚੇ ਲੰਮੇ ਘੋੜੇ, ਲਾਹੌਰੀਆ ਜਿਹਦਾ ਨਾਂ ਹੈ, ਕਿਹੜੇ ਘੋੜੇ ਦਾ ਇਹ ਵੀ ਤੁਹਾਨੂੰ ਮੈਂ ਦੱਸ ਕੇ ਹਟਿਆ। ਬਾਈਆਂ ਤੋਂ ਪੁੱਛਣਾ ਵੀ ਕਿੰਨੀ ਉਮਰ ਹੋ ਗਈ, ਕਿੰਨੀ ਕੁ ਹਾਈਟ ਹੋ ਗਈ ਤੇ ਕੀ ਹਿਸਾਬ ਕਿਤਾਬ ਹੈ। ਇਹ ਘੋੜੇ ਤੋਂ ਤੁਸੀਂ ਘੋੜੀਆਂ ਮੇਟ ਕਰਵਾ ਸਕਦੇ ਹੋ। ਬਾਕੀ ਫੀਸ ਕਿੰਨੀ ਉਹ ਵੀ ਆਪਾਂ ਭਰਾਵਾਂ ਤੋਂ ਪੁੱਛਣਾ। ਆਪਾਂ ਪਹੁੰਚੇ ਹਾਂ ਜੀ ਪਿੰਡ ਹੈ ਭਰਾਵਾਂ ਦਾ ਕਿਲੀ ਗੁੱਦੇ, ਤੇ ਜ਼ਿਲ੍ਹਾ ਪੈ ਜਾਂਦਾ ਹੈ ਫਿਰੋਜ਼ਪੁਰ ਤੇ ਤਹਿਸੀਲ ਪੈ ਜਾਂਦੀ ਹੈ ਜੀਰਾ। ਬਾਈ ਵਿੱਕੀ ਆਪਣੇ ਨਾਲ ਹੈ ਤੇ ਨਾਲ ਵੀਰ ਖੜਾ ਹੈ ਆਪਣਾ ਕਰਨ, ਤੇ ਉਧਰਲੇ ਪਾਸੇ ਵੀਰ ਖੜਾ ਹੈ ਰਵਿੰਦਰ। ਪਹਿਲਾਂ ਭਰਾਵਾਂ ਦਾ ਸਵਾਗਤ ਕਰਦੇ ਆ, ਫਿਰ ਸਾਰੀ ਵੀਡੀਓ ਐਨ ਦਲੀਲ ਨਾਲ ਵੇਖਿਓ, ਦਸ ਮਿੰਟ ਕੱਢ ਕੇ ਦੇਖਿਓ, ਕਿਉਂਕਿ ਵੀਡੀਓ ਬਣੀ ਬਹੁਤ ਖੂਬਸੂਰਤ ਹੈ। ਪਹਿਲਾਂ ਸਵਾਗਤ ਕਰਦੇ ਆ ਭਰਾਵਾਂ ਦਾ। ਬਾਈ ਜੀ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਸਾਰੇ ਕਾਇਮ ਹੋ?
ਕਾਇਮ ਆ ਜੀ, ਕਾਇਮ ਆ
ਓਕੇ ਰਿਪੋਰਟਾਂ ਵਿੱਕੀ ਬਾਈ?
ਹਾਂਜੀ ਹਾਂ,
ਚੜ੍ਹਦੀ ਕਲਾ, ਘੋੜੇ ਵਰਗੇ ਹੋ, ਜਿੱਦਾਂ ਦਾ ਘੋੜਾ ਹੈ ਉਦਾਂ ਦਾ ਹੀ ਹੋ।
ਹਾਂ ਜੀ ਹਾਂ, ਪੂਰੇ ਜੀ, ਪੂਰੇ ਘੋੜੇ ਵਰਗੇ।
ਹਾਂ,
ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਸੁੱਖ ਸੰਧੂ ਜੀ।
ਸਤਿ ਸ਼੍ਰੀ ਅਕਾਲ ਬਾਈ
ਸਾਡੇ ਘਰੇ ਸੰਧੂ ਸਟੱਡ ਫਾਰਮ ਆਉਣ ਤੇ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਤੇ ਜਿੰਨੇ ਵੀ ਆਪਣੇ ਸੱਜਣ ਮਿੱਤਰ ਆਪਣੀ ਵੀਡੀਓ ਰਾਹੀਂ ਆਪ ਨੂੰ ਵੇਖ ਰਹੇ ਆ, ਉਹਨਾਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ। ਜੀ ਸਤਿ ਸ਼੍ਰੀ ਅਕਾਲ ਬਾਈ, ਧੰਨਵਾਦ ਧੰਨਵਾਦ। ਹੋਰ ਸੁਣਾ ਪਰਮ ਬਾਈ ਕਿਵੇਂ ਆ ਆਪਣਾ ਆਸਟ੍ਰੇਲੀਆ ਵਾਲਾ ਭਰਾ ਕਿਵੇਂ ਆ?
ਉਹ ਵੀ ਵਧੀਆ ਐਨ, ਬਹੁਤ ਵਧੀਆ ਜੀ।
ਚੜ੍ਹਦੀ ਕਲਾ 'ਚ ਹੈ?
ਮੈਂ ਨਾ ਪੂਰਾ ਜੀ, ਪਰਮਾਤਮਾ ਦੀ ਕਿਰਪਾ ਵਾ, ਧੰਨ ਗੁਰੂ ਸ੍ਰੀ ਰਾਮਦਾਸ ਜੀ ਦੀ, ਬਹੁਤ ਵਧੀਆ।
ਅੱਛਾ ਜੀ ਬਾਈ ਵਿੱਕੀ, ਜਿੱਦਾਂ ਪਿਛਲੀ ਵੀਡੀਓ ਮੈਂ ਭਰਾਵਾਂ ਨੂੰ ਦੱਸ ਕੇ ਹਟਿਆ ਵੀ ਰਿਸਪੌਂਸ ਬੜਾ ਧਾਕੜ ਮਿਲਿਆ, ਅੱਜ ਆਪਾਂ ਆਏ ਆ, ਤੁਸੀਂ ਮੈਨੂੰ ਦੱਸਿਆ ਵੀ ਇਹ ਕਿੱਦਾਂ ਦੇ ਭਰਾਵਾਂ ਦੇ ਫੋਨ ਆਏ, ਜਾਂ ਕਰਨ ਮੈਂ ਤੇਰੇ ਤੋਂ ਪੁੱਛਦਾ ਬਾਈ, ਕਿੱਦਾਂ ਦੇ ਮੰਨ ਲਾ ਫੋਨ ਆਏ ਜਾਂ ਕਿੱਦਾਂ ਭਰਾਵਾਂ ਨੇ ਕੀ ਕਿਹਾ ਤੁਹਾਡੇ ਘੋੜੇ ਦੇ ਵਿੱਚ, ਕਿਹੜੀਆਂ ਚੀਜ਼ਾਂ ਦਾ ਉਹਨਾਂ ਨੇ ਤਾਰੀਫ ਕੀਤੀ ਜਾਂ ਕਿੱਦਾਂ ਦਾ ਰਿਸਪੌਂਸ ਸੀ?
ਬਾਈ ਜੀ, ਜਦੋਂ ਤੁਸੀਂ ਵੀਡੀਓ ਪਾਈ ਆ ਜੀ, ਬਹੁਤ ਫੋਨ ਆਉਂਦੇ ਨੇ ਸਾਨੂੰ, ਹਜੇ ਤੱਕ ਵੀ ਆਉਂਦੇ ਨੇ, ਤੇ ਵੀਰ ਸਾਰੇ ਇਹੀ ਆਂਦੇ ਆ ਕਿ ਬਹੁਤ ਵਧੀਆ ਘੋੜਾ ਹੈ, ਬਹੁਤ ਵਧੀਆ ਲੈਣ ਦਾ ਵਾ, ਤੇ ਕੱਦ ਵੀ ਬਹੁਤ ਵਧੀਆ, ਪਿੱਠ ਪੁੱਟਾ ਵੀ ਵਧੀਆ ਹੈ, ਮਤਲਬ ਬੋਡੀ ਸਟਰਕਚਰ ਬਹੁਤ ਵਧੀਆ ਹੈ, ਮਤਲਬ ਬਹੁਤ ਵਧੀਆ ਘੋੜਾ ਤਿਆਰ ਕਰਦੇ ਪਏ ਜੋ।
ਜੀ ਅੱਛਾ, ਹਾਂ, ਹੂੰ, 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 ਜੀ, ਹਾਂ,
ਤੇ ਨਾਲੇ ਤੁਸੀਂ ਨਿੱਕੀ ਉਮਰ 'ਚ, ਤੂੰ ਜਿਵੇਂ ਹਜੇ ਪੜ੍ਹਦਾ ਪਿਆ ਵਾਂ, ਨਿੱਕੀ ਉਮਰ 'ਚ ਇਹ ਕੰਮਾਂ 'ਚ, ਮਤਲਬ ਇਹ ਕੰਮ ਵੱਲ ਆ ਗਿਆ ਵਾਂ, ਬਹੁਤ ਵਧੀਆ ਹੈ।
ਅੱਛਾ,
ਮਤਲਬ ਇਹ ਬਹੁਤ ਵਧੀਆ ਕੰਮ ਹੈ, ਜਿਵੇਂ ਅੱਜ ਦਾ ਨੌਜਵਾਨ ਬਾਹਰ ਤੁਰਿਆ ਜਾਂਦਾ ਪਿਆ ਹੈ, ਤੁਸੀਂ ਇੱਧਰ ਲੱਗੇ ਹੋਏ, ਮੈਂ ਬਹੁਤ ਵਧੀਆ ਕੰਮ ਆ।
ਹੂੰ ਹੂੰ ਜੀ। ਜਿੱਦਾਂ ਕਰਨ ਪੁਰਾਣੇ ਭਰਾਵਾਂ ਦੇ ਬਰੀਡਰਾਂ ਦੇ ਵੀ ਫੋਨ ਆਏ ਜਿਹੜੇ ਮੁੱਦਤਾਂ ਤੋਂ ਮੰਨ ਲਓ ਘੋੜਿਆਂ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਆ, ਉਹਨਾਂ ਨੇ ਵੀ ਕੀ ਕਿਹਾ ਘੋੜੇ ਬਾਰੇ?
ਹਾਂਜੀ ਹਾਂਜੀ ਹਾਂਜੀ। ਉਹਨਾਂ ਨੇ ਇਹੀ ਕਿਹਾ ਕਿ ਜਿਵੇਂ ਅਸੀਂ ਵੀ ਬਹੁਤ ਮਿਹਨਤ ਕੀਤੀ ਆ, ਕਿ ਐਵੇਂ ਤੇ ਨਹੀਂ ਜਿਵੇਂ ਇੱਕ ਸਾਲ ਹੋ ਗਿਆ ਤੇ ਅਸੀਂ ਸਫਲ ਹੋ ਗਏ ਆ, ਅਸੀਂ ਬਹੁਤ ਪੰਜ ਛੇ ਸਾਲ ਉਸ ਤੋਂ ਵੱਧ ਟਾਈਮ ਲੱਗਾ ਸਾਨੂੰ, ਤੇ ਮਤਲਬ ਤੂੰ ਕਾਹਲੀ ਨਾ ਕਰੀ, ਮਤਲਬ ਮਿਹਨਤ ਕਰਦਾ ਰਹੀਂ, ਬਹੁਤ ਸਫਲ ਹੋਏਗਾ।
ਹੂੰ, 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 ਹੂੰ ਹੂੰ, ਕਹਿੰਦਾ ਭਾਪੀ ਹੱਲਾਸ਼ੇਰੀ ਦਿੱਤੀ ਹੈ ਭਰਾਵਾਂ ਨੇ।
ਹੱਲਾਸ਼ੇਰੀ ਪੂਰੀ ਦਿੱਤੀ। ਹਾਂਜੀ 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 ਹਾਂਜੀ।
ਹੂੰ, ਅੱਛਾ, ਘੋੜੀਆਂ ਘਾੜੀਆਂ ਵੀ ਮੇਟ ਕੀਤੀਆਂ ਦਾ ਕੀ ਸਿਸਟਮ ਰਿਹਾ?
ਸਾਨੂੰ ਬਹੁਤ ਵੀਰਾਂ ਦੇ ਫੋਨ ਆਏ।
ਕਿਉਂਕਿ ਉਦੋਂ ਆਪਾਂ ਕਿਹਾ ਸੀਗਾ ਵੀ ਬਾਈ ਹਜੇ ਲਾਂਚ ਨਹੀਂ ਕਰਨਾ।
ਹਾਂਜੀ ਹਾਂਜੀ ਹਾਂਜੀ। ਦੋ ਘੋੜੀਆਂ ਅਸੀਂ ਮੇਟ ਕਰਾਤੀਆਂ ਜੀ, ਸਾਨੂੰ ਬਹੁਤ ਉਹਨਾਂ ਨੇ ਕਿਹਾ, ਫੋਰਸ ਕੀਤਾ ਜੀ, ਤੇ ਦੋ ਘੋੜੀਆਂ ਅਸੀਂ ਮੇਟ ਕਰਾਤੀਆਂ ਜੀ।
ਅੱਛਾ, ਹਾਂ ਜੀ, ਗੱਭਣਾ ਕਿ ਕਿਵੇਂ?
ਹਾਂਜੀ ਹਾਂਜੀ, ਗੱਭਣ ਆ ਜੀ।
ਵਾਹ ਜੀ ਵਾਹ।
ਹਾਂਜੀ
ਚਲੋ ਇੰਨਾ ਹੈ ਵੀ ਆਪਣੇ ਆਉਂਦੇ ਸਾਲ ਨੂੰ ਚਾਰ ਮਹੀਨੇ ਦੋ ਮਹੀਨੇ ਆਹ ਵੀਡੀਓ ਤੋਂ ਪਹਿਲਾਂ ਬੱਚੇ ਆ ਜਾਣਗੇ ਆਉਂਦੇ ਸਾਲ, ਹਨਾ ਜੀ।
ਹਾਂਜੀ ਹਾਂਜੀ, ਆ ਜਾਣਗੇ। ਹਾਂਜੀ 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 ਜੀ। ਹਾਂਜੀ।
ਅੱਛਾ ਵਿੱਕੀ ਵੀਰੇ, ਹੁਣ ਸਵਾਲ ਫੇਰ ਆਉਂਦਾ ਹੈ ਵੀ ਕਿੰਨਾ ਟਾਈਮ, ਜਿਹੜੇ ਨਵੇਂ ਭਰਾ ਆਪਾਂ ਨੂੰ ਪਹਿਲੀ ਵਾਰ ਵੇਖ ਰਹੇ ਆ ਉਹਨਾਂ ਦੀ ਜਾਣਕਾਰੀ 'ਚ ਵਾਧਾ ਕਰੀਏ ਵੀ ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੂੰ ਸ਼ੌਂਕ ਨਾਲ ਜੁੜਿਆ ਹੋਇਆ ਨੂੰ ਘੋੜਿਆਂ ਵਾਲੀ ਲਾਈਨ 'ਚ?
ਆਪਾਂ ਨੂੰ ਜੀ ਤਕਰੀਬਨ ਜੇ ਮੇਰੀ ਗੱਲ ਕਰੀਏ, ਮੈਨੂੰ ਤਾਂ ਬਹੁਤ ਟਾਈਮ ਹੋ ਗਿਆ।
ਹੂੰ
ਬਾਕੀ ਮੈਨੂੰ ਤੇ ਵੀਰੇ ਨੂੰ ਇਸ ਟਾਈਮ ਤੇ ਜਿਹੜਾ ਕੰਮ ਸ਼ੁਰੂ ਕਰਿਆ ਸਾਨੂੰ ਚਾਰ ਪੰਜ ਸਾਲ ਹੋ ਗਏ ਆ।
ਜੀ, ਹੂੰ ਜੀ।
ਠੀਕ ਹੈ ਜੀ।
ਅੱਛਾ, ਸਾਹਣ ਘੋੜਾ ਪਹਿਲਾਂ ਹੀ ਆ ਇਹ?
ਹਾਂ ਉਹਦੇ ਹਾਂਜੀ ਹਾਂ, ਇਹ ਪਹਿਲੀ ਪਹਿਲਾਂ ਹੀ ਆ, ਵੀਰੇ ਦੇ ਕਹਿਣ ਤੇ ਆਪਾਂ ਤਿਆਰ ਕੀਤਾ।
ਹੂੰ, ਇਹ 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 ਕਿੰਨੇ ਚਿਰ ਦਾ ਬੱਚਾ ਲੈ ਕੇ ਆਏ ਸੀ ਬਾਈ
ਵੀਰੇ ਨੇ ਕਿਹਾ ਵੀ ਆਪਾਂ ਸਾਹਨ ਘੋੜਾ ਤਿਆਰ ਕਰਨਾ। ਇਹ ਆਪਾਂ ਸੱਤ ਮਹੀਨੇ ਦਾ ਲੈ ਕੇ ਆਏ ਸੀ।
ਜੀ? ਤੇ ਹੁਣ ਕਿੰਨੀ ਏਜ ਹੋ ਗਈ ਐਗਜ਼ੈਕਟ ਇਹਦੀ?
ਹਾਂ, ਹੁਣ ਇਹਨੂੰ ਇਕੱਤੀਵਾਂ ਮਹੀਨਾ ਚੱਲੀ ਜਾਂਦਾ ਜੀ, ਆਉਣ ਵਾਲੀ ਸੱਤ ਤਰੀਕ ਨੂੰ ਇਹਨੂੰ ਬੱਤੀਵਾਂ ਮਹੀਨਾ ਲੱਗ ਜਾਣਾ।
ਹਾਂ, ਤੇ ਹਾਈਟ ਦੀ ਗੱਲ ਕਰੀਏ ਬਾਈ, ਪਹਿਲਾਂ ਹਾਈਟ ਤੋਂ ਪਹਿਲਾਂ ਮੈਨੂੰ ਦੱਸੋ ਵੀ ਇਹ ਭਰਾਵਾਂ ਨੂੰ, ਚਲੋ ਮੈਨੂੰ ਤਾਂ ਪਤਾ ਹੀ ਹੈ, ਭਰਾਵਾਂ ਦੀ ਜਾਣਕਾਰੀ 'ਚ ਵਾਧਾ ਕਰੀਏ ਵੀ ਕਿਹੜੇ ਘੋੜੇ ਦਾ?
ਇਹ ਜੀ ਜਿਉਣੇ ਘੋੜੇ ਦਾ।
ਜਿਉਣੇ ਦਾ।
ਹਾਂਜੀ ਹਾਂ, ਤੇ ਚੇਤਕ ਕੱਲਾਂ ਵਾਲੇ ਦਾ ਪੋਤਾ ਜੀ।
ਹੂੰ, ਤੇ ਮਾਂ ਵਾਲੇ ਪਾਸੇ ਜਾਈਏ, ਮਾਂ ਕਿਹੜੀ ਹੈ?
ਮਾਂ ਵਾਲੇ ਪਾਸੇ ਜੀ ਮਾਂ ਇਹਦੀ ਸਾਲੀ ਵਾਲੀ ਲਾਈਨ ਦੀ ਸੀ ਜੀ।
ਨੁਕਰੀ ਹੈ। ਮਾਂ ਦੀ ਹਾਈਟ ਕਿੰਨੀ ਹੈ ਜੀ?
ਹਾਂਜੀ ਹਾਂ, ਮਾਂ ਦੀ ਜੀ ਬਾਹਠ ਪਲੱਸ ਹਾਈਟ ਸੀ।
ਮਾਂ ਦੀ ਵੀ ਬਾਹਠ ਪਲੱਸ ਹਾਈਟ ਹੈ।
ਹਾਂ, ਮਾਂ ਦੀ ਬਾਹਠ ਪਲੱਸ
ਤੇ ਹੁਣ ਆ ਜਾਈਏ ਆਪਾਂ ਇਹਦੀ ਹਾਈਟ ਤੇ, ਇਸ ਟਾਈਮ ਕਿੰਨੀ ਕੁ ਹਾਈਟ ਹੈ
ਹਾਈਟ। ਸੁੱਖ ਵੀਰੇ, ਜਦੋਂ ਆਪਾਂ ਪਹਿਲਾਂ ਵੀਡੀਓ ਕੀਤੀ ਸੀ ਉਸ ਟਾਈਮ ਇਹਦੀ ਹਾਈਟ ਸਤਾਹਠ ਪਲੱਸ ਸੀਗੀ, ਤੇ ਹੁਣ ਇਸ ਟਾਈਮ ਇਹ ਯਾਨੀ ਅਠਾਹਠ ਤੋਂ ਦੋ ਕੁ ਸੂਤ ਦਬਦਾ, ਪਰ ਆਪਾਂ ਸਾਢੇ ਸਤਾਹਠ ਮੰਨ ਕੇ ਚੱਲੋ ਵੀ ਆਪਾਂ ਸਾਢੇ ਸਤਾਹਠ ਕਵਾਂਗੇ।
ਜੀ? ਜੀ, ਹੂੰ, ਅੱਧਾ ਇੰਚ ਵੱਧ ਗਿਆ ਤਿੰਨਾਂ ਚੌ ਮਹੀਨਿਆਂ 'ਚ ਜੀ।
ਹਾਂਜੀ ਹਾਂਜੀ ਹਾਂ, ਤੇ ਆਪਾਂ ਸਾਢੇ ਸਤਾਹਠ ਕਵਾਂਗੇ, ਅਠਾਹਠ ਨਹੀਂ ਆਪਾਂ ਕਹਿੰਦੇ।
ਜੀ। ਅੱਛਾ, ਜਿੱਦਾਂ ਮੈਂ ਗੱਲ ਕਰਾਂ ਵੀ ਘੋੜੇ ਦੇ ਵਿੱਚ ਕੀ ਨਿਖਾਰ ਆਇਆ ਆਹ ਤਿੰਨਾਂ ਚੌਂ ਮਹੀਨਿਆਂ ਦੇ ਵਿੱਚ? ਕਿਹੜੀ ਚੀਜ਼ ਘੋੜੇ ਨੇ ਹੋਰ ਵਧੀਆ ਤਰੀਕੇ ਨਾਲ ਕੱਢੀ ਹੈ?
ਘੋੜੇ ਦੇ ਜੀ ਦੇਖੋ ਤਾਂ ਇੱਕ ਤਾਂ ਹਾਈਟ ਸੋਹਣੀ ਕਰ ਗਿਆ, ਦੂਜਾ ਗੁਲਾਬੀਪਨ ਬਹੁਤ ਆ, ਤੇ ਬਾਕੀ ਲੈਂਥ ਲੁੰਥ ਬਹੁਤ ਸੋਹਣੀ ਕਰ ਗਿਆ।
ਹੂੰ ਹੂੰ ਹੂੰ
ਹੋਰ ਵੀ ਕਈ ਚੇਂਜ ਆਏ ਆ, ਯਾਨੀ ਘੋੜਾ ਪੂਰਾ ਖੁੱਲ ਚੁੱਕਿਆ ਵਾ।
ਹੂੰ ਹਜੇ ਆਉਣ ਵਾਲੇ ਸਮੇਂ ਦੇ, ਹਜੇ ਤਾਂ ਮੈਂ ਮੰਨਦਾ ਵੀ ਹਜੇ ਇਕੱਤੀ ਮਹੀਨੇ ਬੱਚਾ ਹੀ ਕਹਿ ਸਕਦੇ ਹਾਂ ਹਜੇ ਆਪਾਂ ਇਹਨੂੰ, ਨਵੀਂ ਉਡਾਰ ਹੈ ਹਜੇ ਤਾਂ।
ਬਾਕੀ ਤੁਹਾਨੂੰ ਪਤਾ। ਹਾਂਜੀ ਹਾਂ। ਹਾਂਜੀ ਹਾਂ।
ਗਾਂਹ ਜਾ ਕੇ ਮੰਨ ਕੇ ਚੱਲ, ਹਜੇ ਤਾਂ ਕਹਿੰਦੇ ਹੁੰਦੇ ਨਾ ਵੀ ਜਿਵੇਂ ਚੋਬਰ ਦੀ ਮੁੱਛ ਫੁੱਟਦੀ ਹੈ, ਉਹ ਹਿਸਾਬ ਕਿਤਾਬ ਹੈ।
ਹਾਂਜੀ ਹਾਂ।
ਅੱਗੇ ਜਾ ਕੇ ਹਜੇ ਜਦੋਂ ਪੰਜ, ਸਾਢੇ ਪੰਜ, ਛੇ ਸਾਲ ਦਾ ਘੋੜਾ ਹੁੰਦਾ, ਉਦੋਂ ਅਸਲ ਕਹਿੰਦੇ ਆਪਾਂ ਵੀ ਘੋੜਾ ਬਣਦਾ।
ਹੂੰ। ਹਾਂਜੀ ਹਾਂ।
ਪਰ ਇਹ ਬੜੀ ਖੁਸ਼ੀ ਵਾਲੀ ਗੱਲ ਹੈ ਵੀ ਤੁਹਾਡੀ ਮਿਹਨਤ ਰੰਗ ਲਿਆਈ ਹੈ, ਘੋੜਾ ਹੁਣ ਤੋਂ ਹੀ ਮੰਨ ਲਓ ਆਪਣਾ ਆਪ ਦਿਖਾਉਣਾ ਘੋੜੇ ਨੇ ਸ਼ੁਰੂ ਕਰਤਾ, ਹਨਾ।
ਹੂੰ। ਹਾਂਜੀ ਹਾਂ।
ਬਾਕੀ ਖਾਨਦਾਨ ਦੋਵੇਂ ਚੰਗੇ ਆ ਗਏ, ਦੋਵੇਂ ਨੁਕਰੇ ਆ ਗਏ, ਪਿਓ ਜਿਉਣਾ ਵੀ ਨੁਕਰਾ ਆ ਗਿਆ, ਦਾਦਾ ਚੇਤਕ ਵੀ ਨੁਕਰਾ, ਉਹਨਾਂ ਦਾ ਦੁਨੀਆ ਮੰਨ ਲਓ ਬ੍ਰਾਂਡ ਹੈ, ਦੋਵੇਂ ਘੋੜੇ ਹੀ ਬ੍ਰਾਂਡ ਹੈ, ਪਿਓ ਵੀ ਤੇ ਦਾਦਾ ਵੀ।
ਹਾਂਜੀ ਹਾਂ। ਹਾਂਜੀ ਹਾਂ।
ਹੁਣ ਇਹਦੇ 'ਚ ਕੀ ਵੇਖਦੇ ਹੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਕਿੱਦਾਂ ਦੀਆਂ ਘੋੜੀਆਂ ਮਿਲਾਉਂਗੇ, ਕਿੱਦਾਂ ਦੀ ਬਰੀਡਿੰਗ ਕਰੋਗੇ, ਕਿੱਦਾਂ ਦੇ ਬੱਚੇ ਲੈਣ ਦਾ ਇਰਾਦਾ ਹੈ?
ਬਾਕੀ ਸੁੱਖ ਵੀਰੇ, ਅਜੇ ਤੇ ਇਹਦੀ ਉਮਰ ਢਾਈ ਸਾਲ ਹੋਈ ਆ, ਠੀਕ ਹੈ ਜੀ। ਢਾਈ ਜਾਂ ਸਾਲ ਅਜੇ ਹੋਰ ਪਏ ਆਪਣੇ ਸੰਘਰਸ਼ ਦੇ।
ਹੂੰ
ਜਦੋਂ ਪੰਜ ਸਾਲ ਦਾ ਘੋੜਾ ਹੋ ਗਿਆ, ਉਦੋਂ ਪ੍ਰੋਪਰ ਘੋੜਾ ਬਣਨਾ ਵਾ, ਠੀਕ ਹੈ ਜੀ।
ਜੀ
ਤੇ ਬਾਕੀ ਦੂਜੀ ਗੱਲ ਇਹ ਆ, ਜੇ ਆਪਾਂ ਸੋਚੀਏ ਦਾਦਕਿਆਂ ਵਾਲੇ ਪਾਸੇ, ਉਧਰ ਵੀ ਲਾਈਨ ਬਹੁਤ ਤਗੜੀ ਆ।
ਹੂੰ
ਜੇ ਆਪਾਂ ਨਾਨਕਿਆਂ ਵਾਲੇ ਪਾਸੇ ਚੱਲ ਜਾਈਏ, ਉਧਰ ਵੀ ਲਾਈਨ ਬਹੁਤ ਤਗੜੀ ਆ।
ਜੀ ਜੀ
ਜਿੱਧਰ ਨੂੰ ਮਰਜ਼ੀ ਸੂ ਪਵੇ, ਸੂਊਗਾ ਬੱਚੇ ਕਿੱਲ ਕੱਢ ਹੀ ਪੂਰੇ, ਠੀਕ ਹੈ ਜੀ।
ਹੂੰ ਹੂੰ ਜੀ
ਕੱਲਾ ਮਤਲਬ ਵੀ ਚਿੱਟਾ ਪੈਦਾ ਕਰਨਾ ਨਹੀਂ ਹੁੰਦਾ ਵੀ ਬੱਚਾ ਨੁਗਰਾ ਦੇਤਾ ਜੀ ਤੇ ਬਸ ਠੀਕ ਆ, ਉਹ ਨਹੀਂ ਹੁੰਦਾ।
ਹੂੰ ਜੀ
ਘੋੜੇ ਦੇ ਵਿੱਚ ਹੋਰ ਵੀ ਕਈ ਗੱਲਾਂ ਹੁੰਦੀਆਂ ਵਾ।
ਜੀ ਬਰੀਕੀ ਹੋਣੀ ਚਾਹੀਦੀ
ਬੱਚੇ 'ਚ ਕੁਆਲਿਟੀ ਹੋਣੀ ਚਾਹੀਦੀ ਆ, ਬਰੀਕੀਆਂ ਹੋਣਾ ਚਾਹੀਦਾ, ਸੁਹੱਪਣ ਹੋਣਾ ਚਾਹੀਦਾ, ਪਿੱਠ ਪੁੜਾ ਹੱਡ ਗੋਡੇ ਦਾ ਮਜ਼ਬੂਤ ਹੋਣਾ ਚਾਹੀਦਾ, ਫੇਰ ਗੱਲ ਬਣਦੀ ਆ।
ਜੀ। ਹੂੰ ਮੈਨੂੰ ਲੱਗਦਾ ਯਾਰ ਐਰਕੀ ਸ਼ਰਾਰਤੀ ਜ਼ਿਆਦਾ ਨਹੀਂ ਹੋ ਗਿਆ? ਸ਼ਰਾਰਤਾਂ ਵੱਧ, ਲਾਡ ਪਿਆਰ ਤੁਹਾਡੇ ਨੇ ਵਿਗਾੜਿਆ ਥੋੜਾ ਜਿਹਾ, ਹਨਾ?
ਹਾਂ ਹਾਂ, ਨਹੀਂ ਹੈਗਾ, ਥੋੜਾ ਜਿਹਾ ਸ਼ਰਾਰਤ ਕਰਦਾ ਵਾ।
ਹਾਂ, ਫਿਰ ਰਹਿੰਦਾ ਵੀ ਤੁਹਾਡੇ ਕੋਲੇ। ਮੈਂ ਮੰਨ ਵੇਖਿਆ ਵੀ ਕਿ ਬਈ ਤੁਹਾਡੀ ਘੂਰ ਮੰਨਦਾ, ਨਾ ਕਰਨ ਦੀ ਮੰਨੇ, ਨਾ ਰਵਿੰਦਰ ਦੀ ਮਾਂ, ਕਿਸੇ ਦੀ ਘੂਰ ਹੋਰ ਦੀ ਨਹੀਂ ਮੰਨਦਾ।
ਹਾਂ ਹਾਂ। ਨਹੀਂ ਨਹੀਂ ਵੀਰੇ, ਹੱਥ ਮੰਨਦਾ ਵਾ ਥੋੜ੍ਹਾ ਜਿਹਾ, ਹੁਣ ਪਤਾ ਨਾ।
ਹਾਂ
ਹਾਂ, ਇਹ ਫਿਰ ਇਦਾਂ ਵੀ ਥੋੜਾ ਪੜ੍ਹਨ ਵਾਲੇ ਪਾਸੇ ਧਿਆਨ ਆ, ਪੜ੍ਹਦੇ ਆ ਥੋੜਾ, ਇਹਨਾਂ ਕੋਲ ਟਾਈਮ ਘੱਟ ਹੁੰਦਾ, ਘੱਟ ਆਉਂਦੇ ਆ।
ਹੂੰ
ਤੇ ਆਪਣੇ ਕੋਲ ਮੈਂ ਹੁਣ ਚੌਵੀ ਘੰਟੇ ਕੋਲੇ ਰਹਿਣਾ, ਤਾਂ ਫਿਰ ਉਸ ਚੀਜ਼ ਦਾ ਤੁਹਾਨੂੰ ਪਤਾ ਫਰਕ ਤਾਂ ਪੈਂਦਾ ਹੀ ਆ।
ਫਰਕ ਪੈਂਦਾ, ਕੋਈ ਸ਼ੱਕ ਨਹੀਂ।
ਹਾਂ
ਬਾਕੀ ਇਹ ਚੀਜ਼ਾਂ ਹੀ ਮੋਹ ਦੀਆਂ, ਜਿੰਨਾ ਮੋਹ ਆਪਾਂ ਕਰਾਂਗੇ।
ਹਾਂਜੀ ਹਾਂ, ਬਾਕੀ ਪਿਆਰ ਦੀਆਂ ਜੀ, ਪਿਆਰ ਨਾਲ ਆ ਜੀ ਇਹ ਸਾਰਾ ਕੁਝ, ਜੋ ਮਰਜ਼ੀ ਕਰਾ ਲਓ ਇਹਦੇ ਤੋਂ।
ਹਾਂ ਹਾਂ, ਵੈਸੇ ਖੜਦਾ ਖੁੜਦਾ ਹੁਣ ਅੱਗੇ ਨਾਲੋਂ ਵੀ ਉਹ ਚੀਜ਼ ਮੈਨੂੰ ਲੱਗੀ, ਕਿਉਂਕਿ ਮੈਨੂੰ ਨਾ ਇਹ ਚੀਜ਼ ਐਟੋਮੈਟਿਕ ਕੁਦਰਤੀ ਸ਼ੁਰੂ ਤੋਂ ਹੀ ਆ, ਜੋ ਮੈਂ ਘੋੜਿਆਂ ਦੇ ਵਿੱਚ ਵੜਿਆ, ਘੋੜਾ ਜਿੰਨਾ ਮਰਜ਼ੀ ਚੰਗਾ ਹੋਵੇ, ਜੇ ਉਹ ਖੜਦਾ ਨਹੀਂ ਨਾ ਚੰਗਾ, ਤੇ ਮੈਨੂੰ ਲੱਗਦਾ ਹੁੰਦਾ ਵੀ ਯਾਰ ਉਹਦਾ ਮੁੱਲ ਘਟ ਜਾਂਦਾ ਹੈ ਜਾਂ ਉਹਦੀ ਜਿਹੜੀ ਪਰਸੈਂਟ ਆ ਨਾ ਉਹ ਕਿਤੇ ਨਾ ਕਿਤੇ ਗਿਰਾਵਟ ਆ ਜਾਂਦੀ ਹੈ।
ਹਾਂ। ਹੂੰ। ਹਾਂਜੀ ਹਾਂ। ਹਾਂਜੀ
ਜਦੋਂ ਘੋੜਾ ਖੜਨ ਲੱਗ ਜੇ ਨਾ ਜੱਚ ਕੇ, ਤੇ ਫਿਰ ਤਾਂ ਉਹ ਮੰਨ ਲਓ ਵੀ ਸੋਨੇ ਤੇ ਸੁਹਾਗੇ ਵਾਲੀ ਗੱਲ ਹੀ ਹੋ ਜਾਂਦੀ ਹੈ, ਹਨਾ।
ਹਾਂਜੀ। ਹਾਂ ਹਾਂ ਹਾਂਜੀ ਹਾਂ।
ਇਹਦੇ ਤੇ ਕੋਈ ਪ੍ਰੈਕਟਿਸ ਕੀਤੀ ਹੈ ਜਾਂ ਇਹਦੇ ਤੇ ਦਸ ਮਿੰਟ ਲਾਉਣੇ ਹੋ ਵੀ ਮਾਡਲਾਂ ਵਾਂਗੂ ਖੜਨ ਲੱਗ ਗਿਆ ਹੁਣ ਤਾਂ?
ਇਹ ਇਦਾਂ ਵੀਰੇ, ਹੁਣ ਪ੍ਰੈਕਟਿਸ ਤਾਂ ਆਪਾਂ ਕਰਾਉਂਦੇ ਸੀਗੇ, ਪਰ ਆ ਗਰਮੀ ਬਹੁਤ ਪਈ ਇਸ ਵਾਰ, ਆਪਾਂ ਥੋੜਾ ਜਿਹਾ ਗਰਮੀ ਕਰਕੇ ਆਪਾਂ ਬਾਹਰ ਨਹੀਂ ਕੱਢਿਆਗਾ।
ਹੂੰ
ਬਾਕੀ ਪ੍ਰੈਕਟਿਸ ਆਪਣੀ ਡੇਲੀ, ਆਪਾਂ ਇਹਨੂੰ ਪੰਜ ਕਿਲੋਮੀਟਰ ਤੋਰਦੇ ਰਹੇ ਰਨਿੰਗ ਡੇਲੀ ਤੋਰਦੇ ਸੀਗੇ।
ਜੀ, ਮੈਨੂੰ ਲੱਗਦਾ ਤੁਸੀਂ ਡੋਰਾਂ ਤੇ ਵੀ ਬੜਾ ਸੋਹਣਾ ਤੁਰਦਾ ਹਨਾ?
ਹਾਂ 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 ਹਾਂ, ਲੰਮੀਆਂ ਵਾਗਾਂ ਤੇ ਤੁਰਦਾ ਸੀਗਾ।
ਹੂੰ
ਹੁਣ ਗਰਮੀ ਜ਼ਿਆਦਾ ਪੈਣ ਕਰਕੇ ਆਪਾਂ ਕਦੀ ਬਾਹਰ ਨਹੀਂ ਕੱਢਿਆ। ਇੱਕ ਤੁਹਾਨੂੰ ਪਤਾ ਮੱਖੀ ਬਹੁਤ ਹੁੰਦੀ ਆ, ਤੇ ਇਸ ਕਰਕੇ ਆਪਾਂ ਕੱਢਿਆ ਨਹੀਂ।
ਮੱਖੀ ਹੁੰਦੀ ਜੀ।
ਬਾਕੀ ਆਪਣੇ ਡਾਕਟਰ ਸਾਹਿਬ ਆ, ਉਹਨਾਂ ਦੀ ਸਲਾਹ ਨਾਲ ਵੀ ਆਪਾਂ ਚੱਲੇ।
ਡਾਕਟਰ ਸਾਹਿਬ ਕਿਹੜੇ ਆਉਂਦੇ ਆਪਣੇ ਜੀ?
ਆਪਣੇ ਡਾਕਟਰ ਸਾਹਿਬ ਆਉਂਦੇ ਜੀ ਨਿਰਮਲ ਸਿੰਘ ਆ ਜੀ ਜੈਤੋ ਤੋਂ, ਤੇ ਆਪਣੇ ਬਹੁਤ ਸਤਿਕਾਰਯੋਗ ਆਪਣੇ ਵੱਡੇ ਭਰਾ ਵਾ, ਆਪਣੇ ਪਰਿਵਾਰਿਕ ਰਿਲੇਸ਼ਨ ਉਹਨਾਂ ਨਾਲ।
ਜੀ। ਹੂੰ ਜੀ
ਤੇ ਦੂਜੇ ਵੀਰ ਆਪਣੇ ਡਾਕਟਰ ਗੁਰਸੇਵਕ ਆ ਜੀ, ਉਹ ਵੀ ਆਪਣੇ ਨਾਲ ਵਧੀਆ, ਉਹਨਾਂ ਦਾ ਸਹਿਚਾਰ ਆ, ਉਹ ਵਧੀਆ ਆਪਣੇ ਨਾਲ ਜੁੜੇ ਆ ਉਹ ਵੀ।
ਜੀ ਜੀ। ਤੇ ਮੰਨ ਲਓ ਹੁਣ ਕਿੰਨੇ ਜਾਨਵਰ ਆ ਵੈਸੇ ਆਪਣੇ ਕੋਲੇ? ਪਹਿਲੀ ਗੱਲ ਤਾਂ ਮੁਬਾਰਕਾਂ ਦੂਰੀ ਵਾਲੀ ਬਾਈ ਪਰਮ ਨੂੰ ਵੀ ਤੇ ਇਹਨਾਂ ਭਰਾਵਾਂ ਨੂੰ ਵੀ, ਕਿਉਂਕਿ ਫਾਰਮ ਬੜਾ ਸੋਹਣਾ ਤਿਆਰ ਕਰ ਲਿਆ ਹਨਾ। ਇੱਧਰ ਭਰਾ ਨੂੰ ਬੇਨਤੀ ਕਰੂੰਗਾ ਕੈਮਰੇ ਵਾਲੇ ਨੂੰ ਵੀ ਮਾੜੀਆਂ ਜਿਹੀਆਂ ਹੋਦੀਆਂ ਦੀਆਂ ਖੁਰਲੀਆਂ ਖਰਲੀਆਂ ਵਿਖਾ ਦੇ ਵੀ ਸੋਹਣਾ ਤਿਆਰ ਕਰ ਲਿਆ ਹਨਾ।
ਹਾਂਜੀ ਹਾਂ,
ਤੇ ਹੁਣ ਕਿੱਦਾਂ ਦਾ ਸਵਾਦ ਘੋੜੇ ਰੱਖਣ ਦਾ ਹੁਣ ਆਉਂਦਾ ਕਿ ਪਹਿਲਾਂ ਜ਼ਿਆਦਾ ਆਉਂਦਾ ਸੀ?
ਹਾਂਜੀ ਹਾਂ। ਮੈਂ ਨਾ ਜੀ ਨਹੀਂ, ਸਵਾਦ ਤਾਂ ਪਹਿਲਾਂ ਵੀ ਸੀ ਜੀ ਤੇ ਹੁਣ ਵੀ ਆ ਜੀ।
ਹੈਂ ਹੈਂ
ਪਹਿਲਾਂ ਵੀ ਧੰਨ ਗੁਰੂ ਰਾਮਦਾਸ ਜੀ ਦੀ ਬਹੁਤ ਕਿਰਪਾ ਸੀਗੀ ਤੇ ਹੁਣ ਵੀ ਆ ਜੀ।
ਹੂੰ ਹੂੰ
ਉਦੋਂ ਵੀ ਉਹਨਾਂ ਨੇ ਆਪਣੇ ਤੋਂ ਕੁਛ ਨਹੀਂ ਲੁਕੋਇਆ ਤੇ ਹੁਣ ਵੀ ਨਹੀਂ ਲੁਕੋਇਆ ਜੋ ਕੁਛ ਵੀ ਹੈ।
ਜੀ। ਭਰਾ ਭਰੂ ਘਰੇ ਆਉਂਦੇ ਆ ਫਿਰ ਜਦੋਂ ਵੀਡੀਓ ਪਈ ਆਪਣੀ, ਘਰੇ ਗੇੜੇ ਵੱਜੇ ਭਰਾਵਾਂ ਦੇ?
ਹਾਂ ਜੀ ਹਾਂ, ਬਹੁਤ ਆਪਾਂ ਨੂੰ ਵੀਰੇ ਪਰਮ ਨੂੰ ਬਾਹਰ ਵੀ ਫੋਨ ਬਹੁਤ ਆਉਂਦੇ ਰਹੇ ਆ, ਉਹਨਾਂ ਨੂੰ ਵੀ ਵਧੀਆ ਸੋਹਣਾ ਹੰਗਾਰਾ ਮਿਲਿਆ, ਲੋਕਾਂ ਨੇ ਬਹੁਤ ਕਮੈਂਟ ਕੀਤੇ, ਫੋਨ ਕੀਤੇ, ਬਹੁਤ ਸੋਹਣਾ ਘੋੜਾ ਵਾ।
ਹਾਂ ਜੀ। ਹੂੰ
ਬਾਕੀ ਆਪਾਂ ਨੂੰ ਵੀ ਬਹੁਤ ਫੋਨ ਆਏ, ਆਪਣੇ ਜਿੰਨੇ ਵੀ ਪੁਰਾਣੇ ਸੱਜਣ ਮਿੱਤਰ ਆ, ਜਿੰਨੇ ਵੀ ਮਤਲਬ ਪੁਰਾਣੇ ਬਰੀਡਰ ਆ, ਸਾਰਿਆਂ ਨੇ ਫੋਨ ਕਾਲਾਂ ਕੀਤੀਆਂ ਵੀ ਬਹੁਤ ਸੋਹਣਾ ਬੱਚਾ ਤਿਆਰ ਹੋਇਆ।
ਜੀ ਜੀ। ਤੇ
ਆਪਣੇ ਘਰੇ ਵੀਰ ਜੀ ਜਿਹੜੇ ਆਪਣੇ ਚੇਤਕ ਘੋੜੇ ਵਾਲੇ ਆ, ਸਾਡੇ ਸਤਿਕਾਰਯੋਗ ਚਾਚਾ ਜੀ ਨਛੱਤਰ ਸਿੰਘ ਗਿੱਲ, ਉਹ ਆਪਣੇ ਕੋਲੇ ਆ ਕੇ ਗਏ ਸੀ।
ਜੀ ਕੱਲਾਂ ਵਾਲੇ।
ਹਾਂਜੀ ਹਾਂ, ਉਹਨਾਂ ਨੂੰ ਮੈਂ ਦੱਸਿਆ, ਮੈਂ ਚਾਚਾ ਜੀ ਆਪਾਂ ਇੱਦਾਂ ਜਿਉਣੇ ਦਾ ਵਛੇਰਾ ਲੈ ਕੇ ਆਏ ਆ।
ਅੱਛਾ, ਜਦੋਂ ਤੁਸੀਂ ਲੈ ਕੇ ਆਏ ਸੀ।
ਹਾਂਜੀ ਹਾਂ, ਉਹਨਾਂ ਨੇ ਮੈਨੂੰ ਇਹ ਗੱਲ ਕਹੀ, ਆਪਣੇ ਕੋਲੇ ਆ ਕੇ ਗਏ, ਮਿਲ ਕੇ ਗਏ।
ਹੂੰ ਉਹਨਾਂ ਦਾ ਵੀ ਤਜਰਬਾ ਬੜਾ ਤਕੜਾ ਹੈ। ਹਾਂ
ਹਾਂ, ਉਹਨਾਂ ਨੇ ਮੈਨੂੰ ਉਦਣ ਹੀ ਦੱਸਤਾ ਸੀ, ਕਹਿੰਦੇ ਪੁੱਤ ਇਹ ਘੋੜਾ ਬਹੁਤ ਚੰਗਾ ਬਣੂਗਾ।
ਹੂੰ
ਇਹ ਆਪਾਂ ਨੂੰ ਚਾਚਾ ਜੀ ਨਛੱਤਰ ਸਿੰਘ ਨੇ ਦੱਸਿਆ ਸੀ, ਕਹਿੰਦੇ ਵੀ ਘੋੜਾ ਬਹੁਤ ਚੰਗਾ ਬਣੂਗਾ, ਬਸ ਸੇਵਾ ਕਰ ਇਹਦੀ।
ਹੂੰ ਜੀ। ਅੱਜ ਦੀ ਵੀਡੀਓ ਦੇ ਵਿੱਚ ਭਰਾਵਾਂ, ਉਹਨਾਂ ਭਰਾਵਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਦੀ ਸਪੋਰਟ ਕਰਨ ਤੁਹਾਡੀ?
ਆਪਾਂ ਤਾਂ ਇਹੀ ਕਹਿਣਾ ਚਾਹਾਂਗੇ ਵੀ ਜਿੰਨੇ ਵੀ ਆਪਣੇ ਘੋੜਾ ਪਾਲਕ, ਜਿੰਨੇ ਵੀ ਵੀਰ ਆ, ਆਪਣੀ ਦੱਬ ਕੇ ਸਪੋਰਟ ਕਰਨ।
ਹੂੰ ਜੀ।
ਆਪਾਂ ਉਹਨਾਂ ਸੱਜਣਾ ਮਿੱਤਰਾਂ ਦੇ ਨਾਲ ਰਲ ਕੇ ਚੱਲਾਂਗੇ।
ਹੂੰ
ਆਪਣਾ ਕੋਈ ਵੀ ਮਤਲਬ ਕਿਸੇ ਨਾਲ ਉਹ ਨਹੀਂ ਹੈਗਾ, ਘੋੜਾ ਆਪਣਾ ਸਾਰਿਆਂ ਦਾ ਸਾਂਝਾ ਵਾ।
ਜੀ। ਬਾਕੀ ਪਿਛਲੀ ਵਾਰੀ ਵਾਲੀ ਪਿਛਲੀ ਵਾਰੀ ਜਿਹੜੀ ਗੱਲ ਕਹੀ ਸੀ ਨਾ ਭਰਾਵਾਂ ਨੂੰ, ਬਾਈ ਪਰਮ ਨੇ ਐਰਕੀ ਵੀ ਮੈਨੂੰ ਕਿਹਾ ਸੀਗਾ ਵੀ ਬਾਈ ਸਾਨੂੰ ਜ਼ਰੂਰ ਦੱਸਿਓ ਵੀ ਤੁਹਾਡੀ ਅੱਖ ਘੋੜੇ ਬਾਰੇ ਹੁਣ ਕੀ ਕਹਿੰਦੀ ਹੈ।
ਕਿਉਂਕਿ ਹੂੰ
ਬਾਕੀ ਟਾਈਮ ਟੂ ਟਾਈਮ ਤੁਹਾਨੂੰ ਦੋ ਦੋ ਤਿੰਨਾਂ ਤਿੰਨਾਂ ਮਹੀਨਿਆਂ ਬਾਅਦ ਇਹ ਘੋੜੇ ਦੀਆਂ ਵੀਡੀਓ ਅਕਸਰ ਹੀ ਆਪਣੇ ਪੇਜ ਤੇ ਪਈਆਂ ਤੁਹਾਨੂੰ ਮਿਲ ਜਿਆ ਕਰਨਗੀਆਂ।
ਹਾਂਜੀ ਹਾਂ ਹਾਂ
ਜੇ ਤੁਸੀਂ ਚਾਹੁੰਦੇ ਹੋ ਵੀ ਅੱਗੇ ਤੋਂ ਵੀ ਘੋੜੇ ਇਹਨਾਂ ਦਾ ਵੀ ਹੌਸਲਾ ਵਧੇ, ਘੋੜਾ ਵੀ ਅੱਗੇ ਜਾ ਕੇ ਚੰਗੀ ਬਰੀਡਿੰਗ ਕਰੇ, ਤੇ ਬਾਈਆਂ ਦੀ ਸਪੋਰਟ ਦੱਬ ਕੇ ਕਰਿਓ ਮੇਰੇ ਭਰਾ। ਤੇ ਵੀਰ ਹੋਣਾ ਨੂੰ ਪਹਿਲਾਂ ਵਾਂਗ ਜਿੱਦਾਂ ਪਹਿਲਾਂ ਸਪੋਰਟ ਕੀਤੀ ਹੈ, ਉਹ ਤੋਂ ਦੁੱਗਣੀ ਚੌਗਣੀ ਸਪੋਰਟ ਕਰਿਓ, ਫੋਨ ਕਰਕੇ ਵੀ ਵਧਾਈਆਂ ਦਿਓ। ਬਾਈ ਪਰਮ ਵੱਲੋਂ ਸਪੈਸ਼ਲ ਮੈਸੇਜ ਹੈ ਵੀ ਬਾਈ ਸਾਨੂੰ ਜ਼ਰੂਰ ਦੱਸਿਓ। ਅੱਛਾ, ਹੁਣ ਗੱਲ ਆ ਜਾਂਦੀ ਹੈ ਆਪਣੀ ਫੀਸ ਦੀ।
ਹਾਂਜੀ।
ਕੀ ਸੇਵਾ ਰੱਖੀ ਹੈ, ਕੀ ਸੋਚ ਕੇ ਰੱਖੀ ਹੈ, ਕੀ ਹਿਸਾਬ ਕਿਤਾਬ?
ਫੀਸ ਸੁੱਖ ਵੀਰੇ ਤੁਸੀਂ ਦੱਸੋ, ਤੁਸੀਂ ਵੀ ਰੋਜ਼ ਘੋੜਿਆਂ 'ਚ ਰਹਿੰਦੇ ਹੋ ਕਿ ਕਿੰਨੀ ਕੁ ਫੀਸ ਵਾਲਾ ਆਪਣਾ ਘੋੜਾ ਆ?
ਜੀ ਜੀ, ਬਾਈ ਵੇਖੋ, ਮੇਰੇ ਵੱਲੋਂ ਤਾਂ ਜਿਹੜੀ ਫੀਸ ਜਿੰਨੀ ਮੈਨੂੰ ਪਤਾ ਵੀ ਆਪਾਂ ਕਿੰਨੀ ਬੋਲਣੀ ਹੈ, ਪਰ ਉਸ ਹਿਸਾਬ ਨਾਲ ਫੀਸ ਕਿਤੇ ਜ਼ਿਆਦਾ ਵਾਲਾ ਘੋੜਾ ਹੈ, ਕਿਉਂਕਿ ਦੋਵੇਂ ਖਾਨਦਾਨ ਚੰਗੇ ਹੈ, ਬ੍ਰਾਂਡਡ ਹੈ।
ਹੂੰ ਹਾਂਜੀ ਹਾਂ,
ਬਾਕੀ ਘੋੜਾ ਆਪਣਾ ਆਪ ਪ੍ਰੂਫ ਕਰਦਾ ਹੈ ਆਪਦੇ ਬੱਚਿਆਂ ਤੋਂ।
ਹਾਂਜੀ
ਇਹ ਤਾਂ ਇਹਦੇ ਖਾਨਦਾਨ ਪਹਿਲਾਂ ਪ੍ਰੂਫ ਕਰੀ ਬੈਠੇ ਆ, ਦਾਦਾ ਵੀ ਕਰੀ ਬੈਠਾ, ਬਾਪੂ ਵੀ ਕਰੀ ਬੈਠਾ, ਹਨਾ।
ਹਾਂਜੀ ਹਾਂ,
ਮਾਂ ਵਾਲੇ ਪਾਸਿਓਂ ਵੀ ਸਾਲੀ ਵਾਲੀ ਲਾਈਨ ਤੁਸੀਂ ਆਖਿਆ ਹਨਾ, ਉਹ ਵੀ ਇੱਕ ਬ੍ਰਾਂਡ ਆਪਣੇ ਆਪ 'ਚ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ
ਗਾਂ ਇਹਨੇ ਕੀ ਪੈਦਾ ਕਰਦਾ ਹੈ ਜਾਂ ਕੀ ਸਿਸਟਮ ਹੁੰਦਾ, ਉਹ ਆਪਾਂ ਨੂੰ ਅਗਲੇ ਪਾਸੇ ਜਾ ਕੇ ਪਤਾ ਲੱਗੂਗਾ। ਪਰ ਫਿਲਹਾਲ ਜੇ ਕਹੀਏ ਜਿੰਨੀ ਕੁ ਫੀਸ ਤੁਸੀਂ ਕਹਿਣੀ ਹੈ, ਉਹਦੇ ਨਾਲੋਂ ਘੋੜਾ ਬੇਸ਼ੱਕ ਮੈਨੂੰ ਵੀ ਪਤਾ ਹੈ ਵੀ ਘੋੜਾ ਵੱਧ ਫੀਸ ਵਾਲਾ ਹੈ।
ਹਾਂਜੀ ਹਾਂ, ਹੂੰ ਹਾਂਜੀ
ਚਲੋ ਵਾਹਿਗੁਰੂ ਕਿਰਪਾ ਕਰੇ, ਚੜ੍ਹਦੀ ਕਲਾ 'ਚ ਕਰੇ।
ਹੂੰ।
ਇੱਕ ਵਾਰੀ ਆਪਾਂ ਨੰਬਰ ਜ਼ਰੂਰ ਦੱਸੀਏ ਵੀ ਕੀ ਸੇਵਾ ਲਾਉਂਗੇ ਹੁਣ।
ਫੀਸ ਆਪਾਂ ਰੱਖੀ ਆ ਸੁੱਖ ਵੀਰੇ ਇੱਕੀ ਹਜ਼ਾਰ ਰੁਪਈਆ ਫੀਸ ਰੱਖੀ ਆ, ਠੀਕ ਆ।
ਹੂੰ ਕੋਈ ਮਾਨ ਸਨਮਾਨ ਵੀ ਹੋਊਗਾ ਉਹਦੇ ਚੋਂ ਭਰਾਵਾਂ ਦਾ?
ਮਾਨ ਸਨਮਾਨ ਕੋਈ ਨਹੀਂ, ਆਪਾਂ ਵੀਰ ਜਦੋਂ ਆਉਣ ਘੋੜਾ ਦੇਖਣ ਆਪਣਾ, ਕੋਈ ਨਹੀਂ ਮਾਨ ਸਨਮਾਨ ਵੀ ਕਰਾਂਗੇ।
ਜੀ।
ਤੇ ਦੂਜੀ ਗੱਲ ਇਹ ਆ ਵੀ ਇੱਕੀ ਹਜ਼ਾਰ ਰੁਪਈਆ ਫੀਸ ਆ ਆਪਣੀ ਤੇ ਦਸ ਮਹੀਨਿਆਂ ਦਾ ਆਪਣਾ ਟਾਈਮ ਹੋਊਗਾ।
ਜੀ ਹੂੰ
ਦਸ ਮਹੀਨਿਆਂ ਵਿੱਚ ਮੰਨ ਲਓ ਬੰਦਾ ਘੋੜੀ ਮਿਲਾ ਕੇ ਲੈ ਕੇ ਗਿਆ, ਡੇਢ ਮਹੀਨੇ ਦੇ ਅੰਦਰ ਅੰਦਰ ਉਹਨੇ ਸਾਨੂੰ ਕੰਫਰਮ ਕਰਨਾ ਕਿ ਭਾਈ ਮੇਰੀ ਘੋੜੀ ਗੱਭਣ ਆ ਜਾਂ ਖਾਲੀ।
ਜੀ ਹੂੰ
ਅਦਰਵਾਈਜ਼ ਘੋੜੀ ਗੱਭਣ ਆ ਤਾਂ ਚਲੋ ਸ਼ੁਕਰ ਹੈ ਪ੍ਰਮਾਤਮਾ ਦਾ, ਜੇ ਘੋੜੀ ਖਾਲੀ ਜਾਂਦੀ ਆ ਸਾਨੂੰ ਇੱਕ ਵਾਰੀ ਜ਼ਰੂਰ ਕੰਫਰਮ ਕਰੇ।
ਜੀ
ਉਦੋਂ ਬਾਅਦ ਚਾਹੇ ਦੋ ਮਹੀਨਿਆਂ ਨੂੰ ਲੈ ਆਵੇ, ਚਾਹੇ ਤਿੰਨਾਂ ਨੂੰ ਲੈ ਆਵੇ, ਚਾਹੇ ਪੰਜਾਂ ਨੂੰ ਲੈ ਆਵੇ, ਆਪਾਂ ਘੋੜਾ ਛੱਡਾਂਗੇ।
ਹੂੰ ਉਸੇ ਫੀਸ 'ਚ ਜੀ।
ਹਾਂ, ਉਸੇ ਫੀਸ ਦੇ ਵਿੱਚ ਦਸ ਮਹੀਨਿਆਂ ਤੱਕ ਦਾ ਟਾਈਮ ਆ। ਹਾਂ, ਅਗਰ ਘੋੜੀ ਮੰਨ ਲਓ ਗੱਭਣ ਚੈੱਕ ਪਾਸ ਹੋ ਗਈ ਆ, ਬਾਈ ਚਾਂਸ ਕੋਈ ਮੇਜਰ ਪ੍ਰੋਬਲਮ ਕਰਕੇ ਜਾਂ ਕੋਈ ਬੱਚਾ ਸੱਟ ਜਾਂਦੇ ਕੁਛ ਵੀ ਆ, ਉਹਦੇ ਤੇ ਦੁਬਾਰਾ ਫੀਸ ਹੋਊਗੀ।
ਹੂੰ ਉਹਦੇ ਤੇ ਫੀਸ ਦੁਬਾਰਾ ਹੋਊਗੀ ਵੀ ਜਦੋਂ ਗੱਭਣ ਹੋਊਗੀ ਜੀ।
ਹਾਂ ਹਾਂ, ਉਹ ਤੋਂ ਬਾਅਦ ਨਹੀਂ।
ਲੈ ਵੀ ਬਾਈ ਨੇ ਬੜੀ ਸੋਹਣੀ ਗੱਲ ਕਹੀ ਹੈ। ਕਈ ਵਾਰੀ ਇਹਨਾਂ ਗੱਲਾਂ ਦੇ ਰੌਲੇ ਵੀ ਪੈਂਦੇ, ਆਪਾਂ ਸੁਣਦੇ ਹੀ ਆ, ਤੇ ਇਹ ਬਾਈ ਨੇ ਨਿਬੇੜਤਾ ਵੀ ਬਾਈ ਦਸਾਂ ਮਹੀਨਿਆਂ ਤੱਕ ਵੀ ਤੁਸੀਂ ਵੀ ਕਨਫਰਮ ਕਰ ਸਕਦੇ, ਜਦੋਂ ਮਰਜ਼ੀ ਘੋੜੀ ਲਿਆ ਕੇ ਦੋ ਵਾਰੀ ਵੀ ਛੱਡਣਗੇ, ਤਿੰਨ ਵਾਰੀ ਵੀ ਛੱਡੋਗੇ, ਹਨਾ
ਹਾਂਜੀ ਹਾਂ, ਹਾਂਜੀ, ਸਾਨੂੰ ਡੇਢ ਮਹੀਨੇ ਦੇ ਵਿੱਚ ਵਿੱਚ ਫੋਨ ਕਰਕੇ ਦੱਸੇ ਵੀ ਹਾਂ ਭਾਈ ਮੇਰੀ ਘੋੜੀ ਗੱਭਣ ਆ ਜਾਂ ਕਿੱਦਾਂ ਵੀ ਆ। ਉਸ ਤੋਂ ਬਾਅਦ ਚਾਹੇ ਬਾਈ ਚਾਂਸ ਕਿਸੇ ਵੇਲੇ ਹੀਟ ਦਾ ਅੱਗਾ ਪਿੱਛਾ ਹੋ ਜਾਂਦਾ ਵੀ ਕੋਈ ਮੌਸਮ ਦੇ ਕਾਰਨ ਅਗਲਾ ਕਹਿੰਦਾ ਵੀ ਮੈਂ ਠੰਡ ਆ ਹੁਣ ਨਹੀਂ ਮਿਲਾਉਣੀ, ਮੈਂ ਦੋ ਮਹੀਨਿਆਂ ਨੂੰ ਮਿਲਾਊਂ, ਮੈਂ ਤਿੰਨਾਂ ਨੂੰ ਮਿਲਾਊਂ, ਉਹ ਮਾਲਕ ਦੀ ਮਰਜ਼ੀ ਆ ਉਹਦੀ ਜਿਹਦੀ ਘੋੜੀ ਆ।
ਜੀ, ਹੂੰ
ਤੇ ਬਾਕੀ ਆਪਣੇ ਵੱਲੋਂ ਤਾਂ ਇਹੀ ਆ ਵੀ ਦਸ ਮਹੀਨੇ ਦਾ ਟਾਈਮ।
ਵੈਸੇ ਦਸਾਂ ਮਹੀਨਿਆਂ ਦੇ ਵਿੱਚ ਵਿੱਕੀ ਵੀਰ ਕਿੰਨੀ ਵਾਰੀ ਮਿਲਾ ਸਕਦਾ ਘੋੜੀ ਬਾਈ?
ਉਹ ਤਾਂ ਹੀਟ ਦੇ ਮੁਤਾਬਕ ਆ, ਜਿੰਨੀ ਵਾਰੀ ਘੋੜੀ ਹੀਟ 'ਚ ਆਵੇ।
ਜੇ ਮੰਨ ਲਓ ਤੁਸੀਂ ਤਿੰਨ ਵਾਰੀ ਮਿਲਾਉਂਗੇ ਘੋੜੀ ਨੂੰ, ਚਾਰ ਵਾਰੀ ਮਿਲਾਉਂਗੇ ਕਿ ਜਾਂ ਉਹ ਕੋਈ ਸਿਸਟਮ ਆ ਇਦਾਂ ਦੀ ਵੀ?
ਸਿਸਟਮ ਇਹ ਆ ਵੀਰ ਜੀ, ਮੰਨ ਲਓ ਆਪਾਂ ਪਹਿਲਾਂ ਘੋੜੀ ਮਿਲਾ ਕੇ ਲੈ ਗਿਆ ਵੀਰ, ਬਾਈ ਚਾਂਸ ਦੋ ਵਾਰੀ ਫੇਰ ਨਹੀਂ ਰਹਿ ਰਹੀ, ਚੌਥੀ ਵਾਰ ਨੂੰ ਘੋੜੀ ਦੇ ਵਿੱਚ ਕੋਈ ਪ੍ਰੋਬਲਮ ਹੋ ਸਕਦੀ ਹੈ, ਇਹ 'ਚ ਘੋੜੇ ਦਾ ਕੋਈ ਕਸੂਰ ਨਹੀਂ, ਘੋੜੀ 'ਚ ਕੋਈ ਪ੍ਰੋਬਲਮ ਹੋ ਸਕਦੀ ਆ, ਉਹਦਾ ਚੈੱਕ ਕਰਾਵੇ ਵਧੀਆ ਕਿਸੇ ਡਾਕਟਰ ਤੋਂ, ਉਹਦਾ ਟ੍ਰੀਟਮੈਂਟ ਕਰਾਉਣ ਵੀ ਇਹਨੂੰ ਕੋਈ ਇਨਫੈਕਸ਼ਨ ਆ ਜਾਂ ਕਿੱਦਾਂ ਆ, ਉਹ ਨਹੀਂ ਆਪਣੀ ਕੋਈ ਰਿਸਪੌਂਸਿਬਿਲਟੀ।
ਹੂੰ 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 ਜੀ।
ਮੰਨ ਲਓ ਵੀ ਜਿਵੇਂ ਵੀ ਅਗਲਾ ਕਵੇ ਵੀ ਵੀ ਬਾਈ ਹੁਣ ਤਾਂ ਘੋੜੇ ਲਈ ਆ ਘੋੜੀ ਤੇ ਆਪਾਂ ਛੱਡੀ ਜਾਵਾਂਗੇ ਨਾ।
ਹੂੰ ਬਹੁਤ ਹੁੰਦਾ ਚਾਰ ਵਾਰੀ
ਹਾਂ, ਦੋ ਵਾਰੀ ਦੋ ਵਾਰੀ ਚਾਂਸ ਵੇਖਾਂਗੇ ਆਪਾਂ, ਤੀਜੀ ਵਾਰੀ ਜੇ ਮੰਨ ਲਓ ਫੇਰ ਵੀ ਘੋੜੀ ਨਹੀਂ ਰਹਿੰਦੀ, ਫਿਰ ਘੋੜੀ 'ਚ ਨੁਕਸ ਆ।
ਹੂੰ
ਮੰਨ ਲਓ ਦੋ ਵਾਰੀ ਘੋੜਾ ਛੱਡਤਾ ਆਪਾਂ, ਤੀਸਰੀ ਵਾਰ ਜੇ ਘੋੜੀ ਨੇ, ਹਾਂ ਆਪਾਂ ਚੰਗੀ,
ਤੀਸਰੀ ਵਾਰੀ ਚੈੱਕ ਕਰਾ ਲਓਗੇ ਤੁਸੀਂ। ਜੇ ਤਾਂ ਮੰਨ ਲਓ ਘੋੜੀ 'ਚ ਕੋਈ ਫਾਲਟ ਨਿਕਲਦਾ ਫਿਰ ਤਾਂ ਚਲੋ ਆਪਣਾ ਭਰਾ ਟ੍ਰੀਟਮੈਂਟ ਕਰਾ ਕੇ ਵੀ ਤੁਹਾਡੇ ਕੋਲੇ ਆ ਜੇ ਬਾਅਦ 'ਚ, ਤੇ ਜੇ ਮੰਨ ਲਓ ਫਾਲਟ ਨਹੀਂ ਨਿਕਲਦਾ ਫਿਰ ਤੁਸੀਂ ਤੀਜੀ ਵਾਰ ਵੀ ਘੋੜਾ ਦੇ ਦੋਗੇ ਜੀ।
ਹਾਂ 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 ਦੇ ਦਾਂਗੇ ਆਪਾਂ।
ਲੈ ਵੀ ਆ ਵੀ ਗੱਲ ਕਲੀਅਰ ਹੋ ਗਈ। ਤੇ ਹੋਰ ਕੋਈ ਗੱਲ ਕੋਈ ਭਰਾਵਾਂ ਨਾਲ ਸਾਂਝ ਪਾਉਣੀ ਚਾਹੁੰਦੇ ਹੋ ਜਾਂ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਤਾਂ ਜਰੂਰ ਦੋ ਗੱਲਾਂ ਆਪਾਂ ਕਰੀਏ।
ਹਾਂ, ਆਪਾਂ ਸਾਰੇ ਹੀ ਘੋੜਾ ਪਾਲਕ ਵੀਰ ਜਿੰਨੇ ਵੀ ਆਪਣੇ ਸੱਜਣ ਮਿੱਤਰ ਕੋਈ ਜਿੰਨੇ ਹੈਗੇ ਆ, ਆਪਾਂ ਉਹਨਾਂ ਨੂੰ ਇਹੀ ਬੇਨਤੀ ਕਰਦੇ ਆ ਵੀ ਇਹ ਜਿਹੜੇ ਘੋੜੇ ਆ ਇਹ ਦੇਵਤੇ ਹੁੰਦੇ ਆ, ਇਹ ਸਾਡਾ ਇਕੱਲਿਆਂ ਦਾ ਘੋੜਾ ਨਹੀਂ, ਆਪਣੇ ਸਾਰੇ ਸੱਜਣਾ ਮਿੱਤਰਾਂ ਦਾ ਘੋੜਾ ਵਾ।
ਹੂੰ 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 ਜੀ।
ਤੇ ਆਪਣੇ ਜਦ ਮਰਜ਼ੀ ਆਓ, ਦਿਨ ਰਾਤ ਜੀ ਆਇਆਂ ਨੂੰ, ਜਦ ਮਰਜ਼ੀ ਆਓ ਵੀ ਆਪਾਂ ਖੁਸ਼ ਕਰਕੇ ਘੱਲਾਂਗੇ, ਇਦਾਂ ਦੀ ਕੋਈ ਗੱਲ ਨਹੀਂ।
ਹੂੰ ਜੀ। ਬਾਕੀ ਬੰਦਿਆਂ ਦੀ ਗਾਰੰਟੀ ਮੈਂ ਲੈਂਦਾ ਸੱਜਣੋ, ਬੰਦੇ ਬਹੁਤ ਨਾਈਸ ਨੇ, ਨਹੀਂ ਮੈਂ ਕੋਲੇ ਖੜਾ ਹਾਂ।
ਹੂੰ
ਜਦੋਂ ਪਾਰ ਜਾਂਦੇ ਆ ਜਾਂ ਬਾਹਰ ਕਿਤੇ ਜਾਂਦੇ ਆ ਤੇ ਕੋਈ ਭਰਾ ਘੋੜੇ ਬਾਰੇ ਪੁੱਛਦਾ ਹੈ ਜਾਂ ਪਰਮ ਬਹੁਣਾ ਬਾਰੇ ਗੱਲ ਕਰਦਾ ਹੈ ਜਾਂ ਵਿੱਕੀ ਬਾਰੇ ਗੱਲ ਕਰਦਾ, ਕਰਨ ਬਾਰੇ ਗੱਲ ਕਰਦਾ, ਤੇ ਮੇਰਾ ਜਵਾਬ ਇਹੀ ਹੁੰਦਾ ਵੀ ਬਾਈ ਬਹੁਤ ਨਾਈਸ ਪਰਸਨ ਹੈ, ਇੱਕ ਵਾਰੀ ਮਿਲ ਕੇ ਜ਼ਰੂਰ ਆਓ।
ਹੂੰ
ਜਿਹੜਾ ਇੱਕ ਵਾਰੀ ਮਿਲਣ ਆ ਗਿਆ ਇਹਨਾਂ ਦੇ ਘਰੇ ਤੇ ਉਹ ਇਹਨਾਂ ਦਾ ਹੀ ਹੋ ਕੇ ਬਹਿ ਜਾਂਦਾ। ਤੇ ਬਾਕੀ ਤੁਹਾਨੂੰ ਕਿਸੇ ਗੱਲੋਂ ਨਾਰਾਜ਼ ਨਹੀਂ ਕਰਦੇ, ਤੁਹਾਨੂੰ ਕੋਈ ਰਹਿਣਾ ਵੀ ਦਿਹਾੜੀ ਡੰਗ ਪਵੇ ਹਨਾ, ਤੇ ਬਾਈ ਕਮਰੇ ਵੀ ਆਪਣੇ ਕੋਲੇ, ਰਹਿਸ਼ ਵੀ ਹੈਗੀ ਆ, ਤੇ ਬਾਕੀ ਘੋੜੀਆਂ ਡੱਕਣ ਦੀ ਵੀ ਕੋਈ ਪ੍ਰੋਬਲਮ ਨਹੀਂ ਆ ਮਹਾਰਾਜ ਦੀ ਕਿਰਪਾ ਨਾਲ।
ਹਾਂਜੀ ਹਾਂ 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 ਰਹਿਣ ਦੀ ਸੁਵਿਧਾ ਹੈਗੀ ਆ। ਹਾਂਜੀ ਹਾਂ,
ਕਿੰਨੇ ਕਮਰੇ ਪਾਤੇ ਹੁਣ ਬਈ ਆ ਲੰਮੇ ਦੇ ਲੰਮੇ?
ਪੰਜ ਆਪਣੇ ਪੰਜ ਰੱਖਣੇ ਆ, ਟੋਟਲ ਦਸ ਹੋ ਗਏ।
ਪੰਜ ਆ। ਅੱਛਾ, ਟੋਟਲ ਦਸ ਹੋ ਗਏ।
ਹਾਂ, ਉਧਰ ਵੀ ਪਏ ਨਹੀਂ ਆ।
ਉਧਰਲੇ ਪਾਸੇ ਕਿੰਨੇ ਆ ਜੀ? ਉਹ ਦਸ ਇੱਧਰ ਦਸ ਉਧਰ, ਵੀਹ ਹੋ ਗਏ
ਨਾ ਨਾ, ਪੰਜ ਇੱਧਰ ਤੇ ਪੰਜ ਦਾ ਦਸ ਆ ਟੋਟਲ।
ਜਿਹੜੀਆਂ ਬਾਹਰ ਦੀਆਂ ਘੋੜੀਆਂ ਵਾਸਤੇ ਖਾਲੀ ਹੈ, ਤੇ ਆ
ਹਾਂ ਹਾਂ ਹਾਂ, ਨਹੀਂ ਪੰਜ ਰੱਖਣੇ ਬਾਹਰ ਦੀਆਂ ਘੋੜੀਆਂ ਵਾਸਤੇ ਹੀ ਆ।
ਪੰਜ ਬਾਹਰ ਦੀਆਂ ਵਾਸਤੇ ਆ ਵੀ ਕਿਤੇ ਹਨਾ ਜੀ।
ਹਾਂ ਹਾਂਜੀ ਹਾਂ, ਤੇ ਹਾਂ ਹਾਂ ਬਾਕੀ ਜੋ ਕੁਛ ਵੀ ਇੱਥੋਂ ਤੱਕ ਆਪਾਂ ਪਹੁੰਚੇ ਆ, ਮੇਰੇ ਵੱਡੇ ਵੀਰ ਪਰਮ ਸੰਧੂ ਦੀ ਬਦੌਲਤ ਆ, ਉਹਨਾਂ ਦਾ ਸਾਨੂੰ ਬਹੁਤ ਸਾਥ ਆ।
ਤੇ ਉਹ ਵੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਹਾਂਜੀ ਹਾਂਜੀ ਬਾਈ ਜੀ।
ਜੋ ਕੁਛ ਵੀ ਅੱਜ ਇੱਥੇ ਅਸੀਂ ਬਣਾਇਆ ਵਾ, ਕੁਛ ਵੀ ਆ, ਉਹਨਾਂ ਦੇ ਸੰਯੋਗ ਨਾਲ ਆ।
ਹੂੰ ਜੀ।
ਵੀਰਾ ਜਦ ਵੀ ਸਾਡੇ ਨਾਲ ਗੱਲ ਕਰਦਾ ਐਟ ਏ ਟਾਈਮ ਫੋਨ ਤੇ ਇਹੀ ਪੁੱਛਦਾ ਵਾ ਕਿਹੜੇ ਜਾਨਵਰ ਨੇ ਕੀ ਖਾਧਾ, ਕੀ ਪੀਤਾ, ਕਿਹੜੀ ਡਾਈਟ ਪਾ ਰਹੇ ਹੋ।
ਹੂੰ
ਕੁਝ ਗੱਲਾਂ ਸਾਨੂੰ ਨਹੀਂ ਪਤਾ ਹੁੰਦੀਆਂ ਜਿਹੜੀਆਂ ਵੀਰਾ ਸਾਨੂੰ ਦੱਸਦਾ ਬਾਹਰੋਂ ਬੈਠਾ।
ਉਹ ਕਹਿੰਦੇ ਹੁੰਦੇ ਆ ਨਾ ਵਿੱਕੀ ਵੀ ਪਾਣੀ ਨੂੰ ਪੱਤਨਾਂ ਦੀ ਤੇ ਪਰਦੇਸੀਆਂ ਨੂੰ ਵਤਨਾਂ ਦੀ ਤਾਂਘ ਤਾਂ ਰਹਿੰਦੀ ਐ, ਤੇ ਜਿਹਦੇ ਘਰੇ ਘੋੜੇ ਖੜੇ ਆ ਉਹਦੀ ਉਹ ਤਾਂਘ ਆ ਜਿਹੜੀ ਉਹ ਦਸ ਪਰਸੈਂਟ ਹੋਰ ਵੱਧ ਜਾਂਦੀ ਐ, ਕਿਉਂਕਿ ਇਹਨਾਂ ਦਾ ਜਿਹੜਾ ਫਿਕਰ ਹੈ, ਇਹਨਾਂ ਦੀ ਖੁਰਾਕ ਦਾ ਫਿਕਰ ਹੈ, ਇਹਨਾਂ ਦੀ ਨੁਹਾਈ ਧੁਆਈ ਦਾ ਫਿਕਰ ਹੈ, ਤੇ ਉਹ ਸੁਭਾਵਿਕ ਜੀ ਗੱਲ ਹੈ, ਉਹਨਾਂ ਨੂੰ ਉੱਥੇ ਆਰਾਮ ਦਿੰਦਾ।
ਹਾਂ ਹਾਂਜੀ ਹਾਂ ਹਾਂ ਹਾਂਜੀ ਹਾਂ ਹਾਂ ਹੂੰ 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 ਹਾਂਜੀ ਹਾਂ
ਜਦੋਂ ਤੁਸੀਂ ਇੱਥੋਂ ਚੰਗੀ ਖਬਰ ਕੋਈ ਫੋਨ ਤੇ ਦੱਸਦੇ ਹੋ ਤੇ ਉਹਨਾਂ ਦੀ ਉੱਥੇ ਦਿਲਵਦੀ ਹੁੰਦੀ ਹੈ, ਉਹ ਹੋਰ ਕੰਮ ਡਟ ਕੇ ਮਿਹਨਤ ਕਰਦੇ ਆ।
ਹਾਂਜੀ ਹਾਂ ਹਾਂਜੀ
ਉੱਥੋਂ ਮਿਹਨਤ ਕਰਕੇ ਇਹਨਾਂ ਤੇ ਖਰਚਾ ਕਰਨਾ, ਇਹਨਾਂ ਦੀ ਸੇਵਾ ਸੰਭਾਲ ਕਰਨੀ ਵੀ ਇੱਕ ਬਹੁਤ ਵੱਡੀ ਗੱਲ ਹੈ, ਇੱਕ ਸੇਵਾ ਹੀ ਹੈ ਇੱਕ ਤਰ੍ਹਾਂ ਦੀ ਹਨਾ, ਜਿਹੜੀ ਭਾ ਭਰਾ ਹੋਣੀ ਪਰਮ ਹੋਣੀ ਕਰਦੇ ਪਏ ਆ।
ਹਾਂ ਹਾਂਜੀ ਹਾਂਜੀ ਹਾਂ ਹਾਂਜੀ ਹਾਂ।
ਤੇ ਹੋਰ ਕੋਈ ਗੱਲਬਾਤ ਬਾਈ
ਹੋਰ ਬਸ ਆਪਾਂ ਨੂੰ ਧੰਨ ਗੁਰੂ ਸ਼੍ਰੀ ਗੁਰੂ ਰਾਮਦਾਸ ਜੀ ਪਾਤਸ਼ਾਹ ਜੀ ਨੇ ਆਪਾਂ ਨੂੰ ਇਹਨਾਂ ਦੀ ਸੇਵਾ ਲਾਈ ਹੋਈ ਆ, ਆਪਾਂ ਸੇਵਾ ਕਰ ਰਹੇ ਹਾਂ ਸੱਚੇ ਦਿਲੋਂ ਤੇ ਆਪਣੀ ਸੇਵਾ ਦਾ ਫਲ ਮਿਲ ਰਿਹਾ ਜੀ।
ਜੀ? ਹੂੰ ਹੂੰ ਲੈ ਵੀ ਘੋੜਾ ਤੁਹਾਨੂੰ ਵਿਖਾਤਾ, ਕਿਵੇਂ ਲੱਗਾ?
ਹਾਂ, ਆਪਾਂ ਸੱਚੇ ਦਿਲੋਂ ਸੇਵਾ ਕਰ ਰਹੇ ਹਾਂ।
ਫੀਸ ਬਾਈਆਂ ਨੇ ਕਹੀ ਆ ਇੱਕੀ ਹਜ਼ਾਰ ਰੁਪਈਆ, ਉਹਦੇ ਚ ਤੁਹਾਡਾ ਮਾਣ ਤਾਣ ਵੀ ਕਰਨਗੇ। ਤੁਸੀਂ ਇੱਕ ਵਾਰੀ ਗੇੜਾ ਜ਼ਰੂਰ ਮਾਰਿਓ। ਜਿਹੜੇ ਭਰਾ ਕਹਿ ਦਈਏ ਪੰਜਾਬੀ ਦੀ ਭਾਸ਼ਾ 'ਚ ਮੁੱਠਿਆਂ ਨੂੰ ਥੁੱਕ ਲਾਈ ਬੈਠੇ ਸੀ ਨਾ, ਤੇ ਉਹ ਮੇਰੇ ਭਰਾ ਜ਼ਰੂਰ ਆ ਸਕਦੇ ਆ, ਭਰਾ ਤੋਂ ਸੇਵਾ ਲੈ ਸਕਦੇ ਆ, ਘੋੜੇ ਦੀ ਬਰੀਡਿੰਗ ਕਰਵਾ ਸਕਦੇ ਆ।
ਹੂੰ
ਤੇ ਬਾਕੀ ਸਾਰੀਆਂ ਗੱਲਾਂ ਬਾਈ ਹੁਣਾਂ ਨੇ ਦੱਸਤੀਆਂ। ਅਠਾਹਠ ਇੰਚ ਦੇ ਲਾਗੇ ਹੁਣ ਹਾਈਟ ਹੈ ਘੋੜੇ ਦੀ, ਬਾਈ ਹੁਣਾਂ ਦੇ ਦੱਸੇ ਮੁਤਾਬਕ ਸਤਾਹਠ, ਸਾਢੇ ਸਤਾਹਠ ਤੋਂ ਪਲੱਸ ਹੋ ਗਿਆ ਹਨਾ ਜੀ।
ਹਾਂਜੀ ਹਾਂ,
ਤੇ ਉਮਰ ਹੋ ਗਈ ਇਕੱਤੀ ਮਹੀਨੇ,
ਇਕੱਤੀਵਾਂ ਚੱਲ ਰਿਹਾ ਜੀ ਇਹਨੂੰ।
ਇਕੱਤੀਵਾਂ ਚੱਲੀ ਜਾਂਦਾ ਹਜੇ ਹਨਾ।
ਹਾਂ, ਐਤਕੀ ਸੱਤ ਤਰੀਕ ਨੂੰ ਇਕੱਤੀ ਪੂਰੇ ਹੋ ਜਾਣੇ, ਅਗਲੇ ਮਹੀਨੇ ਸੱਤ ਤਰੀਕ ਨੂੰ।
ਹਾਂ, ਤੇ ਆਉਂਦੇ ਸਾਲ ਨੂੰ ਤੁਸੀਂ ਪ੍ਰਮਾਤਮਾ ਦੀ ਕਿਰਪਾ ਨਾਲ ਇਹ ਘੋੜੇ ਦੇ ਸੋਹਣੇ ਸੋਹਣੇ ਰਿਜ਼ਲਟ ਵੀ ਵੇਖੋਗੇ, ਬਾਈਆਂ ਦੇ ਘਰੇ ਵੀ ਰਿਜ਼ਲਟ ਆਉਣਗੇ ਤੇ ਬਾਹਰ ਭਰਾਵਾਂ ਦੇ ਕੋਲ ਵੀ ਆਉਣਗੇ। ਉਹ ਵੀ ਸਾਨੂੰ ਖੁਸ਼ੀ ਹੋਊਗੀ ਵੀ ਅਸੀਂ ਉਦੋਂ ਵੀਡੀਓ ਕਰਕੇ ਵੀ ਤੁਹਾਨੂੰ ਵਿਖਾਈਏ। ਆਹ ਵੀਡੀਓ ਕਿਵੇਂ ਲੱਗੀ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ, ਤੇ ਵੱਧ ਤੋਂ ਵੱਧ ਫੇਰ ਕਹੂੰਗਾ ਵੀ ਦੋ ਕੰਮ ਜਰੂਰ ਕਰ ਦਿਆ ਕਰੋ। ਇੱਕ ਤਾਂ ਵੀਡੀਓ ਸ਼ੇਅਰ ਕਰ ਦਿਆ ਕਰੋ, ਭਰਾਵਾਂ ਦਾ ਹੌਸਲਾ ਬਣਿਆ ਰਹਿੰਦਾ, ਤੇ ਇੱਕ ਜਿਹੜਾ ਹੈ ਫੋਨ ਕਰਕੇ ਭਰਾਵਾਂ ਨੂੰ ਵਧਾਈ ਜਰੂਰ ਦੇ ਦਿਆ ਕਰੋ। ਪੇਜ ਨਹੀਂ ਜਿੰਨੇ ਅਜੇ ਤੱਕ ਭਰਾਵਾਂ ਨੇ ਫੋਲੋ ਕੀਤਾ, ਉਹਨਾਂ ਨੂੰ ਬੇਨਤੀ ਹੈ ਕਿ ਆਪਣਾ ਫੇਸਬੁੱਕ ਪੇਜ ਵੀ ਫੋਲੋ ਕਰ ਲਓ ਤੇ YouTube ਜਿਹੜਾ ਚੈਨਲ ਹੈ ਉਹਨੂੰ Subscribe ਵੀ ਕਰ ਲਓ। Instagram ਤੇ ਵੀ ਆਪਣਾ ਆਮ ਸਲੈਸ਼ ਤੋਂ ਸਲੈਸ਼ ਖਾਸ ਹੈ, ਉਹਨੂੰ ਜਾ ਕੇ ਵੀ ਫੋਲੋ ਕਰ ਸਕਦੇ ਹੋ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਆ। ਘੋੜੇ ਨੇ ਬੰਬ ਬੁਲਾਏ ਅੱਜ ਦੀ ਵੀਡੀਓ ਦੇ ਵਿੱਚ, ਪੋਜ ਘੈਂਟ ਆਏ ਆ ਕਿ ਨਹੀਂ ਉਹ ਸਾਨੂੰ ਕਮੈਂਟਾਂ ਦੇ ਵਿੱਚ ਦੱਸ ਦਿਓ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਆ। ਜਿਉਂਦੇ ਵਸਦੇ ਹੱਸਦੇ ਰਹੋ। ਸ਼ਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ, ਧੰਨਵਾਦ ਧੰਨਵਾਦ। ਓਕੇ ਸੱਜਣੋ, ਮਿਲਦੇ ਆ ਅਗਲੀ ਵੀਡੀਓ ਨਾਲ, ਧੰਨਵਾਦ।